ਪਾਵਰਕਾਮ ਦੇ ਮਾਮਲੇ ਦੇ ਵਿੱਚ ਦੋ ਪਾਵਰਾਂ ਦਾ ਟਕਰਾਅ ਕੀ ਬਹੁਤ ਵੱਡੇ ਪੱਧਰ ਤੇ ਪਹੁੰਚ ਗਿਆ? ਸਰਕਾਰ ਅਤੇ ਪਾਵਰਕਾਮ ਦੇ ਮੁਲਾਜ਼ਮਾਂ ਅਧਿਕਾਰੀਆਂ ਦਾ ਸਿੱਧਾ ਟਕਰਾਅ, ਕੀ ਇਹ ਸਿਰਫ ਪਾਵਰਕਾਮ ਦੀਆਂ ਜ਼ਮੀਨਾਂ ਹਥਿਆਉਣ ਵਾਲੇ ਪਹਿਲੂ ਤੇ ਰੋਕਣ ਤੇ ਖੋਹਣ ਦਾ ਟਕਰਾਅ ਹੀ ਹੈ, ਜਾਂ ਇਹਦੇ ਪਿੱਛੇ ਕੋਈ ਬਿਜਲੀ ਦੇ ਸਮਝੌਤੇ ਜਾਂ ਕੋਈ ਹੋਰ ਲੁਕਵਾਂ ਏਜੰਡਾ ਵੀ ਹੈ? ਅੱਜ ਸਰਦਾਰ ਹਮੀਰ ਸਿੰਘ ਹੋਰਾਂ ਤੋਂ ਪਾਵਰਕਾਮ ਦੀਆਂ ਉਹ ਸਾਰੀਆਂ ਪਰਤਾਂ ਜ਼ਰੂਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਟਕਰਾਅ ਬਾਹਰ ਕੱਢਣ ਤੱਕ, ਹਟਾਉਣ ਤੱਕ ਜਾ ਰਿਹਾ, ਉਹ ਵੀ ਉਹਨਾਂ ਅਧਿਕਾਰੀਆਂ ਨੂੰ ਜਿਨ੍ਹਾਂ ਬਾਰੇ ਕਿਹਾ ਜਾਂਦਾ ਕਿ ਅਕਸ ਬੜਾ ਵਧੀਆ ਸੀ, ਬਸੰਤ ਗਰਗ ਨੂੰ ਲਿਆਉਣ ਦੇ ਪਿੱਛੇ ਕੀ ਇਹੀ ਕਾਰਵਾਈ ਸੀ? ਉਹ ਸਾਰੇ ਨੁਕਤੇ ਛੂਵਾਂਗੇ। ਤੇ ਪੰਜਾਬ ਯੂਨੀਵਰਸਿਟੀ ਦੇ ਮਾਮਲੇ ਦੇ ਵਿੱਚ ਜੋ ਗੰਦੀ ਖੇਡ ਦੁਬਾਰਾ ਇੱਕ ਦੋ ਨੋਟੀਫਿਕੇਸ਼ਨ ਦੇ ਰੂਪ 'ਚ ਖੇਡੀ ਗਈ ਹੈ ਕੇਂਦਰ ਵੱਲੋਂ, ਉਹਦੇ ਪਿੱਛੇ ਕਾਰਨ ਕੀ ਹੈ? ਅਜਿਹਾ ਕਾਰਵਾਈ ਕਰਨ ਦੇ ਪਿੱਛੇ ਕੀ ਤਰੀਕਾ ਕਾਰ ਤੇ ਕੀ ਸਾਡੀ ਸਿਆਸੀ ਜਮਾਤ ਸੱਤਾਧਾਰੀ ਧਿਰ ਉਹ ਫਰੰਟ ਤੇ ਆ ਕੇ ਲੜਾਈ ਲੜਨ ਦੀ ਕਵਾਇਦ 'ਚ ਹੈ ਵੀ ਅਜੇ ਜਾਂ ਨਹੀਂ, ਕਿ ਵਿਦਿਆਰਥੀਆਂ ਦੇ ਸਿਰ ਤੇ ਛੱਡ ਦਿੱਤੀ ਗਈ ਹੈ ਪੰਜਾਬ ਯੂਨੀਵਰਸਿਟੀ ਦੀ ਲੜਾਈ? ਇਹ ਪਹਿਲੂ ਨੂੰ ਵੀ ਛੂਵਾਂਗੇ। ਤੇ ਜਿੱਥੇ ਇਹ ਪਹਿਲੂ ਵੱਡੇ ਆ, ਉੱਥੇ ਡੀਆਈਜੀ ਹਰਚਰਨ ਭੁੱਲਰ ਤਾਂ ਚਰਚਾ 'ਚ ਰਹਿੰਦੇ ਹੀ ਰਹਿੰਦੇ ਆ, ਕਿਉਂਕਿ ਇੱਕ ਵਾਰ ਈਡੀ ਦੇ ਇਨਵੋਲਵਮੈਂਟ ਦੇ ਬਾਅਦ ਇੱਕ ਨਵੇਂ ਪੱਖ ਉੱਭਰ ਰਹੇ ਨੇ ਕਿ ਹੁਣ ਈਡੀ ਕਿਹਨੂੰ ਕਿਹਨੂੰ ਦਾਇਰੇ 'ਚ ਲਊਗੀ। ਈਡੀ ਤਾਂ ਆ ਖੜੀ ਹੈ, ਪਰ ਉਹਦੇ ਰਾਹੀਂ ਤਕਨੀਕੀ ਤੌਰ ਤੇ ਹੋਊਗਾ ਕੀ, ਇਹ ਅੱਜ ਨੁਕਤਾ ਵੀ ਸਮਝਾਂਗੇ। ਬਿਹਾਰ ਦੇ ਵਿੱਚ ਅੱਜ ਇੱਕ ਸੌ ਇੱਕੀ ਸੀਟਾਂ ਤੇ ਪਹਿਲੇ ਗੇੜ ਦੀਆਂ ਵੋਟਾਂ ਨੇ, ਉਹਦੇ ਹਵਾਲੇ ਨਾਲ ਜਿੱਥੇ ਗੱਲ ਕਰਾਂਗੇ ਉਹਦੇ ਵਿੱਚ ਅਹਿਮ ਪਹਿਲੂ RAHUL GANDHI ਵੱਲੋਂ ਖੜੇ ਕੀਤੇ ਗਏ ਸਵਾਲ ਨੇ ਕਿ ਜਿਵੇਂ ਹਰਿਆਣੇ 'ਚ ਪੱਚੀ ਲੱਖ ਵੋਟਾਂ ਦਾ ਘਪਲਾ ਹੋਇਆ, ਵੋਟ ਚੋਰੀ ਹੋਈ, ਉਸੇ ਤਰ੍ਹਾਂ ਬਿਹਾਰ 'ਚ ਵੀ ਹੋਏਗੀ। ਕੀ ਉਹਨਾਂ ਨੇ ਚੁਕੰਨੇ ਕਰ ਦਿੱਤਾ ਆਪਣੇ ਸਮਰਥਕਾਂ ਨੂੰ ਜਾਂ ਇਹ ਸੈਲਫ ਗੋਲ ਕਰ ਲਿਆ? ਇਸ ਪਹਿਲੂ ਤੇ ਵੀ ਗੱਲ ਕਰਾਂਗੇ। ਤੇ ਗੱਲ ਕਰਾਂਗੇ ਨਿਊਯਾਰਕ ਦੇ ਬਣੇ ਮੇਅਰ ਮਮਦਾਨੀ ਦੀ, ਕਹਿੰਦੇ ਜੀ ਟਰੰਪ ਦੇ ਲਈ ਝਟਕੇ ਵਰਗਾ ਇਹ। ਸੋ ਇਹ ਇਹ ਸਾਰੇ ਪਹਿਲੂਆਂ ਤੇ ਖਬਰਾਂ ਦੇ ਉੱਤੇ ਚਰਚਾ ਕਰਨ ਲਈ ਮੇਰੇ ਨਾਲ ਹਾਜ਼ਰ ਨੇ ਸੀਨੀਅਰ ਪੱਤਰਕਾਰ, ਉੱਘੇ ਪੰਜਾਬ ਚਿੰਤਕ ਸਰਦਾਰ ਹਮੀਰ ਸਿੰਘ ਜੀ। ਸਵਾਗਤ ਕਰਦੇ ਹਾਂ ਜੀ। ਮੈਂ ਸਭ ਤੋਂ ਪਹਿਲਾਂ ਸਿੱਧਾ ਇਸੇ ਮਸਲੇ ਤੇ ਆਉਣਾ ਕਿ ਪਾਵਰਕਾਮ ਵਾਲਾ ਮੁੱਦਾ ਪੰਜਾਬ ਦੇ ਵਿੱਚ ਲੰਮੇ ਸਮੇਂ ਤੋਂ ਭਖਦਾ ਜਾ ਰਿਹਾ ਸੀ।
ਸਤਿ ਸ਼੍ਰੀ ਅਕਾਲ।
ਤੁਸੀਂ ਲਗਾਤਾਰ ਉਹ ਥਾਵਾਂ ਦੀ ਨਿਸ਼ਾਨਦੇਹੀ ਕਰਦੇ ਆਏ ਹੋ ਕਿ ਭਾਈ ਆਹ ਜ਼ਮੀਨਾਂ ਪਈਆਂ ਨੇ, ਖੋਹਣ ਨੂੰ ਫਿਰਦੇ ਨੇ, ਹੋਰ ਥਾਵਾਂ ਦੀਆਂ ਵੀ, ਯੂਨੀਵਰਸਿਟੀ ਦੀਆਂ ਵੀ, ਮੰਡੀ ਬੋਰਡ ਦੀਆਂ ਵੀ, ਇਹਨਾਂ ਸ਼ਾਮਲਾਟਾਂ ਵੀ, ਪਰ ਬਿਜਲੀ ਵਾਲੇ ਮਾਮਲੇ ਦੇ ਵਿੱਚ ਕੀ ਇਹ ਇਕੱਲੀ ਪਾਵਰਕਾਮ ਦੀ ਜ਼ਮੀਨ ਦਾ ਹੀ ਮਸਲਾ ਹੈ ਜੀ, ਜਾਂ ਇਹਦੇ ਵਿੱਚ ਕੁਝ ਹੋਰ ਪਹਿਲੂ ਵੀ ਨੇ? ਕਿਉਂਕਿ ਹੁਣ ਅਧਿਕਾਰੀ, ਮੁਲਾਜ਼ਮ ਤੇ ਸਰਕਾਰ ਸਿੱਧੇ ਆਮੋ ਸਾਹਮਣੇ ਦੀ ਟਕਰਾਅ ਚ ਆ ਗਈ ਹੈ। ਕੀ ਹੈ ਇਹ ਪੂਰਾ ਮਸਲਾ?
ਪਾਵਰਕਾਮ ਦਾ ਜਿਹੜਾ ਮਸਲਾ ਹੈ, ਅਸਲ 'ਚ ਜ਼ਮੀਨ ਇੱਕ ਇੱਕ ਮੁੱਦਾ ਹੈ, ਇੰਜੀਨੀਅਰ ਦੂਜਾ ਮੁੱਦਾ, ਪਰ ਇਦੋਂ ਵੀ ਪੁਰਾਣਾ ਡਿਜ਼ਾਈਨ ਇੱਕ ਚੱਲ ਰਿਹਾ ਹੈ। ਲੱਗਦਾ ਇਹ ਹੈ ਕਿ ਕਿਤੇ ਨਾ ਕਿਤੇ ਪੰਜਾਬ ਗਵਰਨਮੈਂਟ ਔਰ ਗਵਰਨਮੈਂਟ ਆਫ ਇੰਡੀਆ ਪਾਸ ਦੇ ਕੇ ਖੇਡ ਰਹੀਆਂ ਨੇ ਇਸ ਮੁੱਦੇ ਦੇ ਉੱਤੇ। ਉਹ ਪਾਸ ਦੇ ਕੇ ਇਸ ਕਰਕੇ ਹੈ ਕਿਉਂਕਿ ਪੰਜਾਬ ਗਵਰਨਮੈਂਟ ਨੇ ਇੱਕ ਅੱਖਰ ਨਹੀਂ ਬੋਲਿਆ ਹਜੇ ਤੱਕ। ਜਿਹੜਾ ਗਵਰਨਮੈਂਟ ਆਫ ਇੰਡੀਆ ਦਾ ਜਿਹੜਾ ਇਲੈਕਟ੍ਰਿਸਿਟੀ ਬਿੱਲ ਦੋ ਹਜ਼ਾਰ ਪੱਚੀ ਆਇਆ, ਸੋਧ ਬਿੱਲ, ਜਿਹਦੇ ਤੇ ਇੱਕ ਮਹੀਨੇ ਦੇ ਵਿੱਚ ਮੰਨਿਆ ਗਿਆ ਸੀ, ਨੌ ਅਕਤੂਬਰ ਤੋਂ ਉਹ ਦਿੱਤਾ ਗਿਆ।
ਨਵੰਬਰ ਤਾਂ ਨੌ ਆਈ, ਮਹੀਨਾ ਤਾਂ ਲੰਘ ਗਿਆ, ਮਹੀਨਾ ਲੰਘ ਗਿਆ ਤੇ ਪੰਜਾਬ ਗੌਰਮੈਂਟ ਨੇ ਆਪਦਾ ਪੱਖ ਤਾਂ ਕੀ ਭੇਜਣਾ ਤੇ ਅਜੇ ਤੱਕ ਗੱਲ ਸੁਣੀ ਨਹੀਂ ਹੈ ਕਿ ਉਹ ਕੀ ਕਹਿਣਾ ਚਾਹੁੰਦੇ ਨੇ ਸਾਰੇ ਮਾਮਲੇ ਤੇ। ਇਹਦਾ ਮਤਲਬ ਕੀ ਇਹ ਸਹਿਮਤੀ ਹੈ, ਉਹ ਕੀ ਕਹਿਣਾ ਚਾਹੁੰਦਾ ਉਹ ਜਿਹੜੀ ਚੀਜ਼, ਉਹ ਇਹ ਹੈ ਕਿ ਜਿਹੜੀ ਪਾਵਰਕਾਮ ਹੈ ਜਾਂ ਟਰਾਂਸਮਿਸ਼ਨ ਕੰਪਨੀ ਹੈ, ਇਹਦੀ ਟੋਟਲ ਡਿਸਟ੍ਰੀਬਿਊਸ਼ਨ ਜਿਹੜੀਆਂ ਨੇ ਉਹ ਪ੍ਰਾਈਵੇਟ ਕੰਪਨੀਆਂ ਨੂੰ ਦੇ ਦੇਣੀਆਂ ਨੇ ਆਉਣ ਵਾਲੇ ਦਿਨਾਂ 'ਚ, ਨਿੱਜੀ ਕੰਪਨੀਆਂ ਨੂੰ। ਹੁਣ ਇਹ ਪੰਜਾਬ ਗੌਰਮੈਂਟ ਲੌਜਿਕ ਕੀ ਖੜਾ ਕਰ ਰਹੀ ਹੈ ਉਹਨੂੰ ਅੱਗੇ ਵਧਾਉਣ ਦੇ ਵਾਸਤੇ, ਦਲੀਲ ਕੀ ਦੇ ਰਹੀ ਹੈ? ਦਲੀਲ ਇਹ ਦੇ ਰਹੀ ਹੈ ਕਿ ਜਿਹੜੇ ਦੋ ਪ੍ਰਾਈਵੇਟ ਥਰਮਲ ਪਲਾਂਟ ਨੇ ਉਹਨਾਂ ਦੀ ਜਿਹੜੀ ਪਰ ਯੂਨਿਟ ਕਾਸਟ ਆਉਂਦੀ ਹੈ, ਜਿਹੜੇ ਸਰਕਾਰੀ ਪੀਐਸਪੀਸੀਐਲ ਦੇ ਥਰਮਲ ਪਲਾਂਟ ਨੇ ਉਹਨਾਂ ਦੀ ਉਦੋਂ ਵੱਧ ਕਿਉਂ ਆ ਰਹੀ ਹੈ? ਵੱਧ ਆ ਰਹੀ ਹੈ ਤਾਂ ਤੁਸੀਂ ਜ਼ਿੰਮੇਵਾਰ ਹੋ। ਪਹਿਲਾਂ ਹਰੀਸ਼ ਸ਼ਰਮਾ ਚੀਫ ਇੰਜੀਨੀਅਰ, ਉਹਨੂੰ ਸਸਪੈਂਡ ਕੀਤਾ ਗਿਆ, ਫਿਰ ਡਾਇਰੈਕਟਰ ਜਨਰੇਸ਼ਨ ਜਿਹੜਾ ਹਰਜੀਤ ਸਿੰਘ, ਉਹ ਵੀ ਇੰਜੀਨੀਅਰ ਨੇ, ਟੈਕਨੋਕਰੇਟ ਨੇ, ਉਹਨਾਂ ਨੂੰ ਕੀਤਾ ਗਿਆ। ਔਰ ਹਾਲਾਂਕਿ ਪਿੱਛੇ ਇੱਕ ਵਾਰ ਭਗਵੰਤ ਮਾਨ ਹੁਣੀ ਇਹ ਲਗਾਤਾਰ ਕਹਿੰਦੇ ਆ ਰਹੇ ਨੇ ਵੀ ਦੇਖੋ ਜੀ ਇਹ ਤਾਂ ਵੇਚਦੇ ਰਹੇ, ਅਸੀਂ ਥਰਮਲ ਖਰੀਦਿਆ, ਅਸੀਂ ਆਪ ਚਲਾ ਰਹੇ ਹਾਂ। ਤਾਂ ਆਪ ਚਲਾ ਰਹੇ ਹਾਂ ਤੇ ਉਹਦੀ ਨਿਟੀ ਗ੍ਰਿਟੀ ਵੀ ਪਹਿਲਾਂ ਪਤਾ ਹੋਊਗੀ, ਤਾਂ ਫਾਈਲਾਂ ਤੇ ਹੈ ਕਿ ਕੀ ਹੈ, ਕੀ ਉਹਦੀ ਟੈਕਨੋਲੋਜੀ ਹੈ, ਕਿੰਨੇ ਰੁਪਏ ਯੂਨਿਟ ਪੈਂਦਾ ਹੈ, ਕੀ ਗੱਲ ਹੈ, ਕੀ ਨਹੀਂ ਹੈ। ਤੇ ਹੁਣ ਤੁਸੀਂ ਇਹਨੂੰ ਪ੍ਰਾਈਵੇਟਾਈਜ਼ ਕਰ ਰਹੇ ਹੋ ਕਿਹਦੇ ਕਹੇ ਤੇ? ਇਹਦਾ ਦੋਨਾਂ ਦਾ ਕੰਪੈਰੀਜ਼ਨ ਕਰ ਰਹੇ ਹੋ ਕਿਹਦੇ ਕਹੇ ਤੇ? ਪੰਜਾਬ ਡਿਵੈਲਪਮੈਂਟ ਕਮਿਸ਼ਨ ਦੇ ਕਹੇ ਤੇ। ਪੰਜਾਬ ਡਿਵੈਲਪਮੈਂਟ ਕਮਿਸ਼ਨ ਜਿਹਦੇ ਤੇ ਪੰਜਾਬ ਪਾਵਰਕਾਮ ਦੇ ਇੰਜੀਨੀਅਰ ਦੋਸ਼ ਲਾ ਰਹੇ ਨੇ ਕਿ ਉਹ ਉਹਦੇ ਚ ਨਾ ਕੋਈ ਪੰਜਾਬੀ ਹੈ ਤੇ ਨਾ ਕੋਈ ਇੰਜੀਨੀਅਰ ਹੈ, ਟੈਕਨੋ ਟੈਕਨੋਕਰੇਟ ਹੈ ਜਿਹਨੂੰ ਪਾਵਰ ਸੈਕਟਰ ਦਾ ਪਤਾ ਹੋਵੇ। ਤੇ ਪਾਵਰ ਸੈਕਟਰ ਦੇ ਜੇ ਅਣਜਾਣਾ ਦੇ ਵੱਲੋਂ ਊਂ ਐਵੇਂ ਰੱਖ ਲਓ ਚਾਰ ਚੀਜ਼ਾਂ ਇਕੱਠੀਆਂ ਕਰਕੇ ਵੀ ਇਹਦਾ ਵੱਧ ਇਹਦਾ ਘੱਟ, ਜੇ ਉਹਦੀਆਂ ਗਹਿਰਾਈਆਂ ਨਹੀਂ ਜਾਣਦਾ, ਉਹਦੀਆਂ ਪੂਰੀਆਂ ਚੀਜ਼ਾਂ ਨਹੀਂ ਜਾਣਦਾ, ਤਾਂ ਆਟੋਮੈਟਿਕਲੀ ਉਹ ਗਲਤ ਨਤੀਜੇ ਤੇ ਪਹੁੰਚੂਗਾ ਜਿਹਨੂੰ ਸਮਝ ਨਹੀਂ ਹੈ। ਇਸੇ ਕਰਕੇ ਇਹ ਜਿਹੜੇ ਇੰਜੀਨੀਅਰ ਨੇ, ਇੰਜੀਨੀਅਰ ਐਸੋਸੀਏਸ਼ਨ ਨੇ ਇੱਕ ਲੇਟੈਸਟ ਰੈਜੂਲੇਸ਼ਨ ਪਾਸ ਕੀਤਾ। ਜਿਹੜੀ ਉਹਨਾਂ ਦੀ ਬਾਡੀ ਆ, ਉਹਨਾਂ ਨੇ ਐਮਰਜੈਂਸੀ ਮੀਟਿੰਗ ਬੁਲਾਈ ਹੈ। ਕੱਲ ਉਹਨਾਂ ਦੀ ਮੀਟਿੰਗ ਹੋਈ ਰਾਤ ਤੱਕ। ਜਿਹੜਾ ਇੱਕ ਉਹਨਾਂ ਨੇ ਰੈਜੂਲੇਸ਼ਨ ਭੇਜਿਆ ਜਿਹੜਾ ਮੇਰੇ ਸਾਹਮਣੇ ਪਿਆ ਇੱਕ, ਉਹ ਇਹ ਹੈ ਕਿ ਪਹਿਲੀ ਗੱਲ ਤਾਂ ਇਹ ਮਾਮਲਾ ਬਰਬਾਦ ਹੋ ਰਿਹਾ ਹੈ ਬਿਨਾਂ ਮਤਲਬ ਦਾ ਗੈਰ ਸਿੱਖਿਅਤ ਬੰਦੇ ਜਿਹੜੇ ਦਖਲਅੰਦਾਜ਼ੀ ਕਰ ਰਹੇ ਨੇ, ਭਾਵ ਉਹ ਦਿੱਲੀ ਵਾਲੇ ਦਖਲਅੰਦਾਜ਼ੀ ਕਰ ਰਹੇ ਨੇ, ਕਮਿਸ਼ਨ ਵਾਲੇ ਬੰਦੇ ਦਖਲਅੰਦਾਜ਼ੀ ਕਰ ਰਹੇ ਨੇ। ਦੂਜਾ, ਬਿਨਾਂ ਕਿਸੇ ਕਾਰਨ ਤੋਂ ਇਹਨਾਂ ਦਾ ਜਿਹੜਾ ਬੋਰਡ ਆਫ ਡਾਇਰੈਕਟੋਰੇਟ ਡਾਇਰੈਕਟਰ ਜਾਂ ਪੀਐਸਪੀਸੀਐਲ ਦਾ ਹੁੰਦਾ ਫੈਸਲੇ ਲੈਂਦਾ, ਜਾਂ ਡੇ ਟੂ ਡੇ ਦੇ ਜਿਹੜੇ ਮਾਮਲੇ ਨੇ ਕਿਹਦੀ ਬਦਲੀ ਕਰਨੀ ਹੈ ਕਿਹਦੀ ਨਹੀਂ, ਇਹਦੇ ਚ ਪੋਲੀਟੀਕਲ ਦਖਲਅੰਦਾਜ਼ੀ।
ਜਿਵੇਂ ਜਦੋਂ ਦੇ ਨਵੇਂ ਇਹ ਬਣੇ ਨੇ ਮੰਤਰੀ ਸੰਜੀਵ ਅਰੋੜਾ, ਉਦੋਂ ਦੀ ਇੱਕ ਦਖਲਅੰਦਾਜ਼ੀ ਲਗਾਤਾਰ ਵੱਧ ਰਹੀ ਹੈ। ਉਹ ਕਹਿੰਦੇ ਜਿਹੜੀਆਂ ਇਹ ਦਖਲਅੰਦਾਜ਼ੀਆਂ ਨੇ, ਇਸੇ ਕਰਕੇ ਗਵਰਨਮੈਂਟ ਨੇ ਜਾਣ ਬੁੱਝ ਕੇ ਜਿਹੜਾ ਸੀ ਐਮ ਡੀ ਹੈ, ਚੇਅਰਮੈਨ ਕਮ ਐਮ ਡੀ ਹੈ, ਉਹ ਟੈਕਨੋਕਰੇਟ ਲਾਉਣਾ ਹੁੰਦਾ। ਪਹਿਲਾਂ ਬਲਦੇਵ ਸਰਾਂ ਉਹਨਾਂ ਨੂੰ ਲਗਾਤਾਰ ਕਹਿ ਕੁਲ ਕੇ ਪਹਿਲਾਂ ਕਾਂਗਰਸ ਵੇਲੇ ਲਾਇਆ ਤੇ ਫਿਰ ਹੁਣ ਵੀ ਲੱਗਿਆ ਸੀ, ਉਦੋਂ ਪਹਿਲਾਂ ਵੀ ਨੇ, ਜਿਨ੍ਹਾਂ ਨੇ ਪਾਵਰਕਾਮ ਖੜੀ ਕਰਕੇ ਇੱਕ ਚਲਾਈ ਇੱਕ ਲੈਵਲ ਦੇ ਉੱਤੇ ਕਿ ਜਿਹੜੀ ਜਮੇ ਘਾਟੇ ਸੀ ਜਾਂ ਬਾਕੀ ਚੀਜ਼ਾਂ ਚੱਲਦੀਆਂ ਸੀ। ਉਹ ਛੇ ਫਰਵਰੀ ਤੋਂ ਗਏ ਹੋਏ ਨੇ, ਮੁੜ ਕੇ ਕੋਈ ਬੰਦਾ ਹੀ ਨਿਯੁਕਤ ਨਹੀਂ ਕੀਤਾ, ਬਿਊਰੋਕਰੇਟ ਨੂੰ ਦੇਤਾ ਆਈਏਐਸ। ਕੁਦਰਤੀ ਇੱਕ ਆਈਏਐਸ ਅਜੋਏ ਸ਼ਰਮਾ ਜਿਹੜੇ ਨੇ, ਉਹ ਨਹੀਂ ਉਹਨੇ ਇਹਨਾਂ ਦੀ ਗੱਲ ਮੰਨੀ ਜਿਵੇਂ ਇਹ ਕਹਿੰਦੇ ਸੀ, ਕਿਉਂਕਿ ਉਹਦੇ ਕੋਲ ਵੀ ਦੋਨੋਂ ਸੈਕਟਰੀ ਕਮ ਸੀਐਮਡੀ ਦਾ ਚਾਰਜ ਸੀ। ਉਹਨੂੰ ਲੱਗਿਆ ਕਿ ਠੀਕ ਨਹੀਂ ਹੈ, ਇਹਦੇ ਨਾਲ ਗਲਤ ਹੋਏਗਾ ਕੰਮ, ਉਹਨੂੰ ਬਦਲ ਦਿੱਤਾ ਗਿਆ ਤੇ ਬਸੰਤ ਗਰਗ ਨੂੰ ਲਿਆਂਦਾ। ਹੁਣ ਜਿਵੇਂ ਆਮ ਆਪਣੇ ਹੁੰਦਾ ਵੀ ਤੂੰ ਨਹੀਂ ਕੰਮ ਕਰਦਾ ਗੈਰ ਕਾਨੂੰਨੀ ਜਾਂ ਮੇਰੇ ਕਹੇ ਤੇ ਮੇਰੀ ਇੱਛਾ ਮੁਤਾਬਕ, ਤਾਂ ਆਪਾਂ ਹੋਰ ਲੈ ਆਉਂਦੇ ਹਾਂ। ਉਸੇ ਦਿਨ ਤੋਂ ਬਸੰਤ ਗਰਗ ਆਰਡਰ ਤੇ ਆਰਡਰ ਕੱਢਣ ਦੀ ਗੱਲ ਕਰ ਰਹੇ ਨੇ। ਤੇ ਜਿਹੜੀ ਰੀਅਲ ਗੱਲ ਹੈ, ਪਹਿਲੀ ਗੱਲ ਤਾਂ ਉਹ ਇਹ ਕਹਿ ਰਹੇ ਨੇ ਕਿ ਜਿਹੜੇ ਪ੍ਰਾਈਵੇਟ ਥਰਮਲ ਪਲਾਂਟ ਲਾਏ ਨੇ ਤੁਸੀਂ, ਇਹ ਓਵਰਆਲ ਇੱਥੇ ਜਿਹੜੀ ਟੈਕਨੋਲੋਜੀ ਵਰਤੀ ਜਾ ਰਹੀ ਹੈ ਉਹ ਸੁਪਰ ਟੈਕਨੋਲੋਜੀ ਹੈ ਜਿਹੜੀ ਉਸ ਲੈਵਲ ਤੇ ਵਰਤੀ ਜਾ ਰਹੀ ਹੈ। ਇਹ ਪੁਰਾਣੇ ਥਰਮਲ ਨੇ ਜਿਹੜੇ ਸਾਡੇ ਕੋਲ ਚੱਲ ਰਹੇ ਨੇ, ਲਹਿਰਾ ਮੁਹੱਬਤ ਹੋਵੇ ਜਾਂ ਗੋਇੰਦਵਾਲ, ਇੱਥੇ ਟੈਕਨੋਲੋਜੀ ਪੁਰਾਣੀ ਹੈ, ਇਸ ਲਈ ਉਹਦੇ ਬਰਾਬਰ ਜਾ ਨਹੀਂ ਸਕਦੀ। ਦੂਜੀ ਗੱਲ, ਜਿਹੜੀ ਗਵਰਨਮੈਂਟ ਦੇ ਸਭ ਤੋਂ ਮੇਨ ਬੰਦੇ, ਖਾਸ ਤੌਰ ਤੇ ਜਿਹੜੇ ਪ੍ਰਧਾਨ ਨੇ ਅੱਜ ਕੱਲ੍ਹ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਤੇ ਮੰਤਰੀ ਵੀ ਨੇ, ਅਰੋੜਾ, ਅਮਨ ਅਰੋੜਾ, ਉਹ ਇੰਨੀਆਂ ਪ੍ਰੈਸ ਕਾਨਫਰੰਸਾਂ ਕਰਦੇ ਹੁੰਦੇ ਸੀ ਕਿ ਜਿਹੜੇ ਪ੍ਰਾਈਵੇਟ ਐਗਰੀਮੈਂਟ ਨੇ ਗਲਤ ਨੇ, ਇਹਨਾਂ ਨੂੰ ਅਸੀਂ ਰਿਵਿਊ ਕਰਾਂਗੇ। ਤਾਂ ਤੁਸੀਂ ਰਿਵਿਊ ਕਰ ਲਓ। ਪਹਿਲਾਂ ਤਾਂ ਤੁਸੀਂ ਕਹਿ ਰਹੇ ਸੀ ਕਿ ਸਮਝੌਤੇ ਗਲਤ ਨੇ, ਇਹਨਾਂ ਦੀ ਕਾਸਟ ਜ਼ਿਆਦਾ ਹੈ, ਪੰਜਾਬ ਨੂੰ ਮਹਿੰਗੇ ਪੈ ਰਹੇ ਨੇ। ਜੇ ਉਹ ਮਹਿੰਗੇ ਪੈ ਰਹੇ ਨੇ ਤਾਂ ਸਮਝੌਤੇ ਰੱਦ ਕਰਨ ਵੱਲ ਚੱਲੋ। ਹੁਣ ਤੁਸੀਂ ਕਹਿ ਰਹੇ ਹੋ ਉਹ ਸਸਤੀ ਬਿਜਲੀ ਪੈਂਦੀ ਹੈ ਤੇ ਦੂਜੇ ਜਿਹੜੇ ਮਹਿੰਗੀ ਬਿਜਲੀ ਪੈਂਦੀ ਹੈ ਜਿਹੜੀ ਬਾਕੀ ਦੇ, ਮਤਲਬ ਤੁਸੀਂ ਕਿਹੜੀ ਗੱਲ ਤੇ ਖੜੇ ਹੋਏ ਹੋ ਅਸਲ ਦੇ ਵਿੱਚ ਆ ਕੇ? ਤੇ ਜਦੋਂ ਤੁਹਾਡਾ ਉਹ ਨਹੀਂ ਚੱਲਦਾ ਤੇ ਇਹਨਾਂ ਇੱਕ ਡਾਟਾ ਜਿਹੜਾ ਇਹਨਾਂ ਮੇਰੇ ਕੋਲ ਆਇਆ, ਉਹ ਡਾਟੇ ਦੇ ਵਿੱਚ ਇਹ ਹੈ ਕਿ ਜਿੰਨਾ ਲਾਸ ਜਦੋਂ ਇਹ ਗੋਇੰਦਵਾਲ ਵਾਲਾ ਥਰਮਲ ਪਾਵਰਕਾਮ ਦੇ ਕੋਲੇ ਨਹੀਂ ਸੀਗਾ, ਉਦੋਂ ਤੱਕ ਜਿਹੜਾ ਫਰਕ ਸੀ ਦੋਨਾਂ ਦੇ ਵਿੱਚ ਪ੍ਰਾਈਵੇਟ ਤੇ ਉਹਦੇ ਵਿੱਚ, ਉਹ ਪੁਆਇੰਟ ਸਤੱਤਰ ਤੋਂ ਲੈ ਕੇ ਈਵਨ ਪੁਆਇੰਟ ਅੱਸੀ ਤੋਂ ਤੱਕ ਜ਼ਿਆਦਾ ਸੀਗਾ। ਜਦੋਂ ਦਾ ਪਾਵਰਕਾਮ ਕੋਲ ਆਇਆ, ਇਹ ਜਿਹੜਾ ਘਟ ਕੇ ਜ਼ੀਰੋ ਪੁਆਇੰਟ ਇੱਕੀ ਤੇ ਜ਼ੀਰੋ ਪੁਆਇੰਟ ਬਾਈ ਰਹਿ ਗਿਆ। ਮਤਲਬ ਇਹ ਚ ਸੁਧਾਰ ਹੋਇਆ ਜਾਂ ਵਿਗਾੜ ਹੋਇਆ? ਇਹ ਡਾਟਾ ਅਵੇਲੇਬਲ ਗਵਰਨਮੈਂਟ ਦੀ ਸਾਈਟ ਤੇ ਹੈ, ਗਵਰਨਮੈਂਟ ਦੇ ਵੱਲੋਂ ਹੈ। ਤੇ ਜੇ ਇਹ ਡਾਇਰੈਕਸ਼ਨ ਹੋਰ ਹੈ ਤਾਂ ਜਿਹੜੀ ਦਲੀਲ ਪੰਜਾਬ ਗਵਰਨਮੈਂਟ ਦੇ ਰਹੀ ਹੈ ਉਸ ਦਲੀਲ 'ਚ ਕੋਈ ਵਜਨ ਨਹੀਂ ਹੈ ਔਰ ਉਹ ਬਿਨਾਂ ਮਤਲਬ ਦੀ ਹੈ। ਇੱਕ ਇਹਦੇ 'ਚ ਦੋ ਤਿੰਨ ਗੱਲਾਂ ਫਿਰ ਜੁੜਦੀਆਂ ਨੇ। ਪਹਿਲੀ ਗੱਲ, ਤੁਸੀਂ ਪ੍ਰਾਈਵੇਟ ਕਰਨਾ ਜਿਹੜਾ ਡਿਸਟ੍ਰੀਬਿਊਸ਼ਨ ਕੰਪਨੀਆਂ ਨੂੰ, ਦੂਜੀ ਗੱਲ, ਤੁਸੀਂ ਜਨਰੇਸ਼ਨ ਵੀ ਫਿਰ ਮੁੜ ਕੇ ਮੇਰਾ ਖਿਆਲ ਹੈ ਪ੍ਰਾਈਵੇਟ ਨੂੰ ਦੇ ਦੇਣੀ ਹੈ ਟੋਟਲ ਕਿਸੇ ਥਰਮਲ ਉਹ ਸਾਰੇ ਮਾਮਲੇ ਨੂੰ। ਤੀਜੀ ਗੱਲ ਇਹਦੇ 'ਚ ਇਹ ਹੈ ਕਿ ਤੁਸੀਂ ਇਹਨਾਂ ਬਿਲਕੁਲ ਜਿਹੜੇ ਰਜਿਸਟ ਕਰਦੇ ਨੇ ਮੁਲਾਜ਼ਮ ਜਾਂ ਇੰਜੀਨੀਅਰ, ਤੁਸੀਂ ਇਹਨਾਂ ਨੂੰ ਪੂਰੀ ਤਰ੍ਹਾਂ ਹਟਾ ਕੇ ਸਾਈਡਲਾਈਨ ਕਰਕੇ ਜਿਹੜੀ ਜਿਹੜੇ ਮਾੜੇ ਮੋਟੇ ਉਹ ਕਰਦੇ ਨੇ, ਤੁਸੀਂ ਇਹਨਾਂ ਨੂੰ ਥੱਲੇ ਲਾ ਕੇ ਆਪਣਾ ਕੰਮ ਕਰਨਾ ਚਾਹੁੰਦੇ। ਜਿਵੇਂ ਇਹੋ ਜਿਹੀ ਇੱਕ ਘਟਨਾ ਪਹਿਲਾਂ ਵਾਪਰੀ ਸੀ, ਮੈਨੂੰ ਬਹੁਤ ਇੰਪੋਰਟੈਂਟ ਇੰਜੀਨੀਅਰ ਨੇ ਦੱਸਿਆ, ਜਦੋਂ ਅਕਾਲੀ ਦਲ ਆਇਆ, ਅਕਾਲੀ ਦਲ ਵੇਲੇ ਜਦੋਂ ਥਰਮਲ ਆ ਰਹੇ ਸੀ ਪ੍ਰਾਈਵੇਟ, ਇਹਨਾਂ ਦੇ ਇੰਜੀਨੀਅਰ ਨੇ ਕਿਹਾ ਕਿ ਬੈਲੈਂਸ ਬਣਾਉਣ ਲਈ ਆਪਾਂ ਬਰਾਬਰ ਪੀਐਸਪੀਸੀਐਲ ਨੂੰ ਵੀ ਇੱਕ ਦੇ ਦਈਏ ਥਰਮਲ, ਉਹ ਲਾ ਲੇ, ਇਜਾਜ਼ਤ ਦੇ ਦਿਓ, ਤੇ ਇੱਕ ਪ੍ਰਾਈਵੇਟ, ਜੇ ਸੰਤੁਲਨ ਰਹੇਗਾ ਤਾਂ ਪ੍ਰਾਈਵੇਟ ਵਾਲੇ ਮਨਮਾਨੀ ਨਹੀਂ ਕਰ ਸਕਣ। ਉਦੋਂ ਦੇ ਡਿਪਟੀ ਚੀਫ ਮਿਨਿਸਟਰ ਕਹਿੰਦੇ SUKHBIR SINGH BADAL, ਜਿਨ੍ਹਾਂ ਨੇ ਇਹ ਕਹਿ ਕੇ ਸਾਰੇ ਟੌਪ ਦੇ ਇੰਜੀਨੀਅਰਾਂ ਨੂੰ ਮੋੜਤਾ, ਪਦਮਜੀਤ ਵਰਗੇ ਇੰਜੀਨੀਅਰ, ਬਲਦੇਵ ਸਰਾਮ ਵਰਗੇ ਜਿਹੜੇ ਵੱਡੇ ਨਾਮੀ ਬੰਦੇ ਨੇ, ਜਿਹੜੇ ਗਲੋਬਲ ਲੈਵਲ ਤੇ ਵੀ ਜਿਨ੍ਹਾਂ ਨੂੰ ਜਾਣਿਆ ਜਾਂਦਾ, ਕਿ ਤੁਸੀਂ ਤਨਖਾਹਾਂ ਤਨਖੂਹਾਂ ਵਧਾਉਣੀਆਂ ਨੇ, ਦੱਸਿਓ, ਇਹਨਾਂ ਕੰਮਾਂ ਦੇ ਵਿੱਚ ਸ਼ਾਮਲ ਨਾ ਹੋਇਆ ਕਰੋ, ਇਹ ਸਾਡਾ ਮਾਮਲਾ, ਅਸੀਂ ਜਿਵੇਂ ਮਰਜ਼ੀ ਕਰੀਏ। ਇਹ ਉਦੋਂ ਵੀ ਗਾਹਾਂ ਨੇ ਇਹ ਦਿੱਲੀ ਵਾਲੇ ਤੇ ਆ ਜਿਹੜੇ ਬਾਕੀ ਦੇ ਬੰਦੇ ਨੇ। ਤੇ ਜਿਹੜੇ ਬੰਦਿਆਂ ਨੇ, ਜਿਹੜੇ ਇੰਜੀਨੀਅਰਾਂ ਨੇ ਬਿਜਲੀ ਬੋਰਡ ਤੋਂ ਲੈ ਕੇ ਰੋਪੜ ਥਰਮਲ ਤੋਂ ਲੈ ਕੇ ਬਠਿੰਡਾ ਥਰਮਲ ਤੋਂ ਲੈ ਕੇ ਸਾਰੇ ਆਪ ਪਲਾਨ ਕੀਤੇ ਤੇ ਆਪ ਚਲਾਏ, ਪੰਜਾਬ ਦੇ ਪਿੰਡ-ਪਿੰਡ ਬਿਜਲੀ ਭੇਜੀ, ਉਹਨਾਂ ਨੂੰ ਹੁਣ ਤੁਸੀਂ ਕਹਿੰਦੇ ਹੋ ਤੁਸੀਂ ਤਨਖਾਹ ਤਨਖੂਹਾਂ ਛੱਡੋ, ਪਾਲਿਸੀ 'ਚ ਰਹਿਣ ਦਿਓ, ਨਾ ਤੁਸੀਂ ਟੈਕਨੋਕਰੇਟ ਬੰਦਾ ਲਾ ਰਹੇ ਹੋ, ਇਹਦਾ ਮਤਲਬ ਲੁੱਟ ਮਚਾ ਰਹੇ ਹੋ। ਫਿਰ ਇਹਦੇ ਨਾਲ ਜਦੋਂ ਉਹ ਹਟ ਗਏ, ਉਹਨਾਂ ਦੀ ਰੈਜ਼ਿਸਟੈਂਸ ਹਟ ਗਈ, ਇਹ ਤੋਂ ਬਾਅਦ ਤੁਸੀਂ ਸਾਰੀਆਂ ਜ਼ਮੀਨਾਂ ਦੇ ਦਿਓਗੇ। ਜਦ ਦੇ ਹੀ ਪ੍ਰਾਈਵੇਟ ਨੂੰ ਦਿੱਤੀ ਡਿਸਟ੍ਰੀਬਿਊਸ਼ਨ ਵੀ ਤੇ ਜਨਰੇਸ਼ਨ ਬਾਕੀ, ਫਿਰ ਤੁਸੀਂ ਕਹੋਗੇ ਤੁਹਾਡਾ ਕੀ ਰਹਿਣਾ, ਆ ਜ਼ਮੀਨਾਂ ਨੇ ਵੇਚ ਦਿੰਦੇ ਆਪਾਂ, ਫਿਰ ਤਾਂ ਤੁਹਾਨੂੰ ਤਾਂ ਲੋੜ ਹੀ ਨਹੀਂ ਹੈ। ਇਹ ਇੱਕ ਪੂਰਾ ਸਾਈਕਲ ਹੈ ਜਿਹੜਾ ਸਾਈਕਲ ਉਸ ਪਾਸੇ ਵੱਲ ਚਲਾਇਆ ਜਾ ਰਿਹਾ, ਜਿਹਨੂੰ ਵੱਡੇ ਪੱਧਰ ਤੇ ਦੇਖਣ ਦੀ, ਇਹ ਕੇਵਲ ਇੰਜੀਨੀਅਰਾਂ ਦੀ ਤੇ ਪੰਜਾਬ ਸਰਕਾਰ ਦੀ ਪੋਲੀਟੀਕਲ ਲੜਾਈ ਨਹੀਂ ਹੈ, ਇਹ ਪੰਜਾਬ ਦੀ ਹੋਂਦ ਦੀ ਲੜਾਈ ਹੈ, ਪੰਜਾਬ ਦੇ ਫੈਡਰਲ ਸਟਰਕਚਰ ਦੀ ਲੜਾਈ ਹੈ। ਜੇ ਉਹ ਬਿੱਲ ਆ ਗਿਆ, ਪਾਸ ਹੋ ਗਿਆ ਜਿਹੜਾ ਕੇਂਦਰ ਵਾਲਾ ਹੈ, ਉਹਨੇ ਜਿਹੜਾ ਰੈਗੂਲੇਟਰੀ ਕਮਿਸ਼ਨ ਹੈ ਉਹ 'ਚ ਵੀ ਆਪਣੇ ਬੰਦੇ ਲਾਉਣੇ ਨੇ, ਉਹਨੇ ਪਾਵਰਕਾਮ ਵੀ ਪ੍ਰਾਈਵੇਟ ਕਰ ਦੇਣੀ ਹੈ, ਉਹਨੇ ਸਾਰੀਆਂ ਚੀਜ਼ਾਂ ਹੀ ਨਿੱਜੀ ਪਲੇਅਰਾਂ ਨੂੰ ਦੇ ਦੇਣੀਆਂ ਨੇ, ਤੇ ਪੰਜਾਬ ਵਾਲੇ ਠੈਂ ਠੈਂ ਗੋਪਾਲ ਇਹਨਾਂ ਦਾ ਕੀ ਹੈ, ਜਿਹੜੇ ਆ ਕੇ ਚਲੇ ਜਾਣਗੇ ਕਮਾ ਕੇ, ਜਿਹੜੇ ਬੰਦੇ ਹੁਣ ਨੇ, ਭੁਗਤਣਾ ਤਾਂ ਪੰਜਾਬ ਨੂੰ ਪਏਗਾ। ਇਸ ਲਈ ਇਸ ਮੁੱਦੇ ਤੇ ਸਭ ਨੂੰ ਇਕੱਠੇ ਹੋਣ ਦੀ ਲੋੜ ਹੈ। ਹੁਣ ਨੌ ਤਰੀਕ ਨੂੰ ਖੈਰ ਇੱਕ ਚੰਗੀ ਗੱਲ ਹੈ ਕਿ ਪੰਜਾਬ ਦੇ ਬਿਜਲੀ ਇੰਪਲਾਈਜ਼ ਤੇ ਕਿਸਾਨ ਜਥੇਬੰਦੀਆਂ ਇਕੱਠੀਆਂ ਪ੍ਰੋਟੈਸਟ ਤਰਨ ਤਾਰਨ ਦੇ ਵਿੱਚ ਕਰ ਰਹੀਆਂ ਨੇ, ਔਰ ਜਿਵੇਂ ਬਾਕੀ ਦੇ ਮਾਮਲੇ 'ਚ ਇਹਦੇ 'ਚ ਵੀ ਸਾਰੇ ਸਮਾਜ ਨੂੰ ਇੱਕ ਦੂਜੇ ਨਾਲ ਨੇੜੇ ਆਉਣਾ ਪਏਗਾ।
ਸਰਦਾਰ ਹਰਮੀਤ ਸਿੰਘ ਜੀ, ਤੁਸੀਂ ਪੰਜਾਬ ਦੇ ਹੋਂਦ ਦੀ ਗੱਲ ਕਰ ਰਹੇ ਹੋ ਤਾਂ ਪੰਜਾਬ ਯੂਨੀਵਰਸਿਟੀ ਨਾਲ ਵੀ ਇਹੀ ਸਵਾਲ ਆ ਜੁੜਿਆ ਕਿ ਇਹ ਪੰਜਾਬ ਦੀ ਵਿਰਾਸਤ ਦਾ ਹੋਂਦ ਦਾ ਸਵਾਲ ਹੈ, ਪਰ ਕੇਂਦਰ ਸਰਕਾਰ ਕੀ ਇਹ ਗਲਤੀ ਨਾਲ ਇੱਕ ਪਹਿਲਾਂ ਨੋਟੀਫਿਕੇਸ਼ਨ ਕਰ ਬੈਠੀ ਤੇ ਫਿਰ ਦੂਆ ਉੱਪਰੋਂ ਥਲੀ ਆ ਗਿਆ, ਜਾਂ ਇਹ ਕੋਈ ਤੈਅ ਰਣਨੀਤੀ ਦਾ ਸ਼ਰਾਰਤ ਸੀ ਕਿ ਪਹਿਲਾਂ ਇਹ ਸੁਨੇਹਾ ਦੇ ਦਿਓ ਕਿ ਜੀ ਅਸੀਂ ਬਹਾਲ ਕਰਤੀ ਸੈਨੇਟ ਤੇ ਸਿੰਡੀਕੇਟ, ਫਿਰ ਕਹੋ ਜੀ ਨਹੀਂ ਤਰੀਕ ਇਹ ਬਦਲੀ ਹੈ ਜੀ, ਅਗਲੀ ਤਰੀਕ ਦੱਸ ਦਿਆਂਗੇ, ਉਦਣ ਤੋਂ ਪੁਰਾਣਾ ਨਿਯਮ ਲਾਗੂ ਹੋ ਜਾਊਗਾ ਕਿ ਜੀ ਅਸੀਂ ਸੈਨੇਟ ਨਹੀਂ ਚੱਲਣ ਦਿਆਂਗੇ। ਹੁਣ ਇਹਦੇ ਪਿੱਛੇ ਕੀ ਕਾਰਨ ਹੈ ਜੀ? ਪਰ ਸਾਡੀ ਸਿਆਸੀ ਜਮਾਤ ਇੱਥੇ ਕਿੱਥੇ ਹੈ? ਜਿਹੜੀ ਲੜਾਈ ਉਹਨਾਂ ਨੂੰ ਲੜਨੀ ਸੀ ਉਹ ਵਿਦਿਆਰਥੀ ਲੜ ਰਿਹਾ, ਕਹਿੰਦੇ ਦਸ ਤਰੀਕ ਨੂੰ ਵੱਡਾ ਇਕੱਠ ਰੱਖਿਆ। ਸਿਆਸੀ ਜਮਾਤ ਕਿਉਂ ਕੇਂਦਰ ਨਾਲ ਰਾਜਨੀਤਿਕ ਲੜਾਈ ਲੜਨ ਦੀ ਪੋਜੀਸ਼ਨ 'ਚ ਨਹੀਂ ਆ ਰਹੀ ਜੀ?
ਪਤਾ ਨਹੀਂ, ਸਾਡੇ ਤਾਂ ਬੰਦੇ ਇਹ ਕਹਿੰਦੇ ਨੇ ਕਿ ਜੀ ਆਪਾਂ, ਚੀਫ ਮਿਨਿਸਟਰ ਵੀ ਇਹ ਕਹਿੰਦਾ ਅਸੀਂ ਅਦਾਲਤ ਜਾਵਾਂਗੇ। ਅਦਾਲਤ ਤਾਂ ਕੋਈ ਵੀ ਚਲਾ ਜਾਏਗਾ ਭਾਈ, ਤੁਸੀਂ ਪੋਲੀਟੀਕਲ ਲੜਾਈ ਕਿਉਂ ਨਹੀਂ ਲੜਦੇ? ਜਿਹੜੀ ਸੈਂਟਰ ਸਟੇਟ ਰਿਲੇਸ਼ਨ ਦਾ ਸਵਾਲ ਹੈ, ਗਵਰਨਮੈਂਟ ਆਫ ਇੰਡੀਆ ਦਾ ਤਾਂ ਪੂਰੀ ਤਰ੍ਹਾਂ ਇੱਕ ਬਣਿਆ ਹੋਇਆ ਮਨ ਹੈ ਕਿ ਜਿਹੜੇ ਪੰਜਾਬ ਦੇ ਲੋਕ ਇਹ ਕਹਿੰਦੇ ਨੇ ਨਾ, ਅਸਰਟ ਕਰਦੇ ਨੇ, ਹੁਣ ਤੱਕ ਲੜਾਈ ਲੜਦੇ ਨੇ ਜਾਂ ਬਾਕੀ ਨੇ, ਚਾਹੇ ਕਿਸਾਨ ਅੰਦੋਲਨ ਹੋਵੇ ਚਾਹੇ ਬਾਕੀ, ਇਹਨਾਂ ਨੂੰ ਹੌਲੀ ਹੌਲੀ ਕਰਕੇ ਇਸ ਢੰਗ ਨਾਲ ਲੜ ਲੈਣਾ ਤੇ ਮੁੜ ਕੇ ਇਹ ਇੰਨੇ ਜੋਗੇ ਨਾ ਬਚਣ। ਇੱਕ ਗੱਲ ਨਹੀਂ ਇਹ ਹੈ, ਇਹ ਇੱਕ ਡਾਇਰੈਕਸ਼ਨ ਦਿਖਾਈ ਦਿੰਦੀ ਹੈ। ਦੇਖੋ, ਤਿੰਨ ਬਿੱਲ ਵਾਪਸ ਹੋਏ, ਮਜਬੂਰੀ ਚ ਲਏ, ਬਾਰ-ਬਾਰ ਹਮਲਾ ਹੋ ਰਿਹਾ। ਇੱਕ ਨਵੀਂ ਪਾਲਿਸੀ ਲਿਆਂਦੀ ਸੀ, ਮਾਰਕੀਟਿੰਗ ਪਾਲਿਸੀ, ਤੁਹਾਡੇ ਯਾਦ ਹੈ, ਡਰਾਫਟ ਆ ਗਿਆ ਸੀ, ਫਿਰ ਕਿਸਾਨ ਉਹਦੇ ਤੇ ਔਖੇ ਭਾਰੇ ਹੋਏ ਵੀ ਨਹੀਂ ਜੀ ਇਹ ਠੀਕ ਨਹੀਂ ਹੈ ਡਰਾਫਟ ਪਾਲਿਸੀ, ਠੀਕ ਹੈ ਉਹ ਅਜੇ ਲਾਗੂ ਨਹੀਂ, ਉਹ ਆਪਣਾ ਕੰਮ ਕਰਦੇ ਆ ਰਹੇ ਨੇ। ਦੂਜੇ ਪਾਸੇ ਤੁਸੀਂ ਡੈਮਾਂ ਦਾ ਕੰਟਰੋਲ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਡੈਮ ਸੇਫਟੀ ਐਕਟ ਬਣਾ ਕੇ ਜੋ ਮਰਜ਼ੀ ਭਗਵੰਤ ਮਾਨ ਨੰਗਲ ਤੁਰੇ ਰਹਿਣ, ਮੈਂ ਨੰਗਲ ਚਲਾ ਗਿਆ, ਮੈਂ ਫਲਾਨਾ, ਜਦੋਂ ਕਾਨੂੰਨ ਬਣਾਤਾ ਅਗਲੇ ਨੇ ਤਾਂ ਕਾਨੂੰਨ ਦੇ ਵਿੱਚ ਨਾ ਕੇਵਲ ਟੋਟਲ ਬੀਬੀਐਮਬੀ ਨੂੰ ਕੰਟਰੋਲ ਚਲਾ ਗਿਆ ਤੇ ਨਾਲ ਉੱਥੇ ਸੀਆਈਐਸਐਫ ਵੀ ਲਾਤੀ, ਸਾਰੀਆਂ ਚੀਜ਼ਾਂ ਉੱਥੇ ਲਾਤੀਆਂ। ਤੁਹਾਡੇ ਹੱਥ ਚੋਂ ਪਰਮਾਨੈਂਟਲੀ ਹਾਈਡਲ ਪ੍ਰੋਜੈਕਟਾਂ ਦਾ ਜਿਹੜਾ ਕੰਟਰੋਲ ਚਲਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਉਹਨਾਂ ਨੇ ਮੈਂਬਰ ਵੀ ਉਹਨਾਂ ਸਾਰੇ ਦੇਸ਼ਾਂ ਤੋਂ ਲਾ, ਸਾਰੇ ਸੂਬਿਆਂ ਤੋਂ ਲਾ ਲੈਣੇ ਨੇ, ਜਿਹੜੇ ਸੂਬਿਆਂ ਨੂੰ ਵੈਸੇ ਦਿੱਤੀ ਜਾਂਦੀ ਸੀ ਖੈਰਾਤੀ ਪਾਣੀ ਪਹਿਲਾਂ ਤੇ ਬਿਜਲੀ, ਹੁਣ ਉਹਨਾਂ ਦੇ ਮੈਂਬਰ ਹੋ ਜਾਣਗੇ ਤੇ ਆਟੋਮੈਟਿਕਲੀ ਚੰਡੀਗੜ੍ਹ ਵਾਲਾ ਹੀ ਹਾਲ ਹੋਏਗਾ। ਪਹਿਲਾਂ ਚੰਡੀਗੜ੍ਹ ਸੱਠ ਚਾਲੀ ਦੀ ਰੇਸ਼ੋ ਸੀ, ਫਿਰ ਚੰਡੀਗੜ੍ਹ ਕੇਡਰ ਬਣਿਆ, ਫਿਰ ਕੇਡਰ ਬਣ ਕੇ ਕਮਿਸ਼ਨਰ ਤੋਂ ਪ੍ਰਸ਼ਾਸਕ ਆਇਆ, ਪ੍ਰਸ਼ਾਸਕ ਤੋਂ ਜਾ ਕੇ ਹੁਣ ਚੀਫ ਸੈਕਟਰੀ ਆ ਗਿਆ ਤੇ ਉਧਰ ਐਸਐਸਪੀ ਤੋਂ ਡੀਆਈਜੀ ਆ ਗਿਆ ਤੇ ਪਰਮਾਨੈਂਟ ਚੰਡੀਗੜ੍ਹ ਨੂੰ ਉੱਠਣ ਲੱਗ ਗਿਆ ਕਿ ਇੱਥੇ ਅਸੈਂਬਲੀ ਬਣਾ ਲਓ। ਗੱਲ ਉਧਰ ਨੂੰ ਜਾ ਰਹੀ ਹੈ ਪੂਰੀ ਤਰ੍ਹਾਂ। ਇਹ ਇੱਕ ਟੋਟਲ ਹਰ ਖੇਤਰ ਦੇ ਵਿੱਚ ਡਿਜ਼ਾਈਨ ਉਸ ਪਾਸੇ ਵੱਲ ਨੂੰ ਜਾ ਰਿਹਾ। ਜਿਹੜੀ ਨਵੀਂ ਐਜੂਕੇਸ਼ਨ ਪਾਲਿਸੀ ਹੈ ਦੋ ਹਜ਼ਾਰ ਵੀਹ ਦੀ, ਉਹ ਸੈਂਟਰਲਾਈਜ਼ ਕਰ ਰਹੀ ਹੈ ਸਾਰੀਆਂ ਚੀਜ਼ਾਂ ਨੂੰ, ਉਹਦੇ ਤੇ ਤਾਂ ਗੱਲ ਹੀ ਨਹੀਂ ਕਰ ਰਹੇ ਅਸੀਂ ਅਜੇ ਉਸ ਲੈਵਲ ਦੇ ਉੱਤੇ। ਇਸੇ ਕਰਕੇ ਹੁਣ ਪੰਜਾਬ ਯੂਨੀਵਰਸਿਟੀ ਤੇ ਹਮਲਾ, ਪੰਜਾਬ ਯੂਨੀਵਰਸਿਟੀ ਤੇ ਹਮਲਾ ਪਹਿਲੀ ਵਾਰ ਨਹੀਂ ਹੈ। ਇਦੋਂ ਪਹਿਲਾਂ ਜਿਹੜੀ ਨਾਰਥ ਜ਼ੋਨ ਕੌਂਸਲ ਦੀ ਮੀਟਿੰਗ ਸੀ, ਉੱਥੇ ਅਮਿਤ ਸ਼ਾਹ ਦੇ ਕਹੇ ਤੇ ਤਿੰਨ ਵਾਰ ਮੀਟਿੰਗ ਹੋਈ ਇੱਥੇ ਦੋਨੇ ਚੀਫ ਮਿਨਿਸਟਰਾਂ ਦੀ ਤੇ ਗਵਰਨਰਾਂ ਦੀ ਕਿ ਜੀ ਹਰਿਆਣੇ ਦੇ ਜਿਹੜੇ ਅਫੀਲੀਏਟਡ ਕਾਲਜ ਨੇ, ਜਿਹੜੇ ਪਹਿਲਾਂ ਚਲੇ ਗਏ ਸੀ ਆਪਣੇ ਇੱਥੋਂ ਉੱਨੀ ਸੌ ਛਿਆਹਠ ਤੋਂ ਬਾਅਦ ਕਿ ਅਸੀਂ ਨਹੀਂ ਰਹਿਣਾ ਪੰਜਾਬ ਯੂਨੀਵਰਸਿਟੀ ਨਾਲ, ਸਾਡੀਆਂ ਹੋਰ ਯੂਨੀਵਰਸਿਟੀਆਂ ਬਣ ਗਈਆਂ, ਉਹਨਾਂ ਨੂੰ ਦੁਬਾਰਾ ਅਫੀਲੀਏਟ ਕਰੋ। ਇਹਦੇ ਤੇ ਮਜਬੂਰੀ ਮਜਬੂਰ ਕਰਦੇ ਨੇ ਲਗਾਤਾਰ ਤਾਂ ਕਿ ਪੰਜਾਬ ਦੀ ਯੂਨੀਵਰਸਿਟੀ ਨਾ ਰਹੇ। ਲਗਾਤਾਰ ਸਟੈਪ ਬਾय ਸਟੈਪ ਉਧਰ ਨੂੰ ਹੋ ਰਿਹਾ। ਹੁਣ ਜਿਹੜਾ ਇਹ ਢਾਂਚਾ ਹੈ ਉਹ ਇੰਨਾ ਕੁ ਦੇਖਦੇ ਨੇ ਅਜਮਾ ਕੇ ਕਿ ਕਿੰਨਾ ਕੁ ਪ੍ਰੈਸ਼ਰ ਪੈਂਦਾ, ਓਨਾ ਕੁ ਪਿੱਛੇ ਹਟ ਜਾਂਦੇ ਨੇ। ਹੁਣ ਪ੍ਰੈਸ਼ਰ ਆਇਆ, ਇੱਕ ਆਰਡਰ ਕੱਢਤਾ ਕਿ ਅਸੀਂ ਪਹਿਲੇ ਵਾਲੇ ਆਰਡਰ ਨੂੰ ਹੋਲਡ ਰੱਖਦੇ ਹਾਂ ਤੇ ਨਵੇਂ ਦਾ ਨਾਲ ਨਵਾਂ ਆਰਡਰ ਕੱਢਤਾ, ਪਰ ਕਿ ਗਵਰਨਮੈਂਟ ਆਫ ਇੰਡੀਆ ਜਦੋਂ ਕੋਈ ਡੇਟ ਦੇਗੀ, ਇਹਦਾ ਮਤਲਬ ਤਲਵਾਰ ਲਟਕਾ ਕੇ ਰੱਖੀ ਹੈ, ਤਲਵਾਰ ਲਟਕੀ ਹੋਈ ਹੈ।
ਹੂੰ
ਜਿੱਦਣ ਉਹਨਾਂ ਦੇ ਦਿਮਾਗ 'ਚ ਆ ਗਿਆ ਕਿ ਅੱਜ ਦੀ ਡੇਟ ਦੇ ਦਿਓ, ਉਸੇ ਡੇਟ ਨੂੰ ਫਿਰ ਇਹ ਮਾਮਲਾ ਉਸ ਲੈਵਲ ਤੇ ਹੋ ਜਾਏਗਾ। ਇਸ ਲਈ ਉਹ ਲਗਾਤਾਰ ਪੰਜਾਬ ਨੂੰ ਬੇਚੈਨ ਤੇ ਲਗਾਤਾਰ ਉਹਨੂੰ ਪ੍ਰੈਸ਼ਰ 'ਚ, ਇੱਕ ਮੁੱਦਾ ਹਟਦਾ ਨਹੀਂ, ਦੂਜਾ ਉੱਠ ਜਾਂਦਾ, ਦੂਜਾ ਹਟਦਾ ਨਹੀਂ, ਤੀਜਾ ਉੱਠ ਜਾਂਦਾ, ਇਸ ਪਾਸੇ ਲੱਗਿਆ। ਜੇ ਸਾਡਾ ਸਿਆਸਤਦਾਨ ਤੇ ਸਾਡੇ ਲੋਕ ਸਮੁੱਚਤਾ 'ਚ ਨਹੀਂ ਲੜਨਗੇ, ਸਮੁੱਚਤਾ 'ਚ ਫੈਡਰਲ ਸਟਰਕਚਰ ਦੀ ਲੜਾਈ ਹੈ, ਕੱਲੀ ਕੱਲੀ ਲੜਾਈ ਲੜਨ ਦੀ ਬਜਾਏ ਸਾਰੇ ਹਿੱਸਿਆਂ ਦੀ ਇਕੱਠੀ ਲੜਾਈ ਲੜਨ ਦੀ ਗੱਲ ਸਾਂਝੇ ਤੌਰ ਦੇ ਉੱਤੇ। ਤੇ ਲੜਾਈ ਇਹ ਪੋਲੀਟੀਕਲ ਹੈ, ਇਹ ਕਾਨੂੰਨੀ ਨਹੀਂ ਹੈ।
ਹੂੰ
ਤੇ ਉੱਨੀ ਸੌ ਛਿਆਹਠ ਦਾ ਜਿਹੜਾ ਐਕਟ ਬਣਿਆ ਹੋਇਆ ਹੈ ਉਹਦੇ ਤੇ ਪੋਲੀਟੀਕਲ ਲੜਾਈ ਬਣ ਲਾਉਣ ਦੀ ਹੈ, ਚਾਹੇ ਉਹ ਪਾਣੀ ਦਾ ਮਾਮਲਾ, ਚਾਹੇ ਚੰਡੀਗੜ੍ਹ ਦਾ ਮਾਮਲਾ, ਹਾਈਡਲ ਪ੍ਰੋਜੈਕਟਾਂ ਦਾ, ਯੂਨੀਵਰਸਿਟੀ ਦਾ, ਐਸਜੀਪੀਸੀ ਦਾ, ਇਹ ਸਾਰੇ ਮਾਮਲੇ ਉਹਦੇ ਦਾਇਰੇ ਦੇ ਮਾਮਲੇ ਨੇ। ਤੇ ਉਸ ਐਕਟ ਦੇ ਆਧਾਰ ਤੇ ਜਿਹਦੇ ਤੇ ਉਹ ਫੈਸਲਾ ਕਰਦੇ ਨੇ ਉਹਦੇ ਤੇ ਲੜਾਈ ਕਿਉਂ ਨਹੀਂ ਲੜਦੇ ਕਲੈਕਟਿਵ? ਲੜਾਈ ਉਧਰ ਨੂੰ ਤੋਰਨ ਦੀ ਸਵਾਲ ਹੈ। ਜੇ ਤੋਰ ਲੈਣਗੇ ਤਾਂ ਪੰਜਾਬ ਖੜਾ ਰਹੂਗਾ ਉਸ ਲਿਹਾਜ਼ ਤੇ, ਨਹੀਂ ਤਾਂ ਇੱਕ ਚੋਂ ਕਹਿੰਦੇ ਨੇ ਥਕਾ ਦਿਓ ਪੰਜਾਬੀਆਂ ਨੂੰ, ਐਂ ਲੜਾ ਲੜਾ ਇੱਕ ਮੁੱਦੇ ਤੇ ਥੱਕਣਗੇ, ਫਿਰ ਮੁੜ ਕੇ ਆ ਜਾਣਗੇ, ਫਿਰ ਮੁੜ ਕੇ ਆ ਜਾਣਗੇ।
ਹੂੰ
ਇਸ ਲਈ ਜਿਹੜੀ ਦਸ ਤਰੀਕ ਦੀ ਵੀ ਗੱਲ ਹੈ, ਜਦੋਂ ਇਕੱਠ ਹੋਏਗਾ, ਜੇ ਉੱਥੇ ਓਵਰਆਲ ਪਲਾਨਿੰਗ ਹੋਵੇ ਕਿ ਆਪਾਂ ਸਾਂਝੀ ਲੜਾਈ ਇੱਕ ਸਮੁੱਚੇ ਮੁੱਦਿਆਂ ਤੇ ਪੰਜਾਬ ਦਿਆਂ ਤੇ ਕਿਵੇਂ ਲੜਨੀ ਹੈ, ਤਾਂ ਇਹ ਜ਼ਿਆਦਾ ਸਾਰਥਕ ਹੋਊ।
ਨਹੀਂ, ਬਿਲਕੁਲ ਸਰਦਾਰ ਹਮੀਰ ਸਿੰਘ ਜੀ, ਤੁਸੀਂ ਇਹ ਦੇਖੋ ਕਿ ਲੀਡਰ ਆਪਣੇ ਆਪਣੇ ਪਾਰਟੀਆਂ ਦੇ ਨਾਂ ਦੇ ਉੱਤੇ ਇਕੱਲੇ ਇਕੱਲੇ ਤਾਂ ਜਾ ਰਹੇ ਨੇ ਵਿਦਿਆਰਥੀਆਂ 'ਚ ਬੈਠਣ, ਪਰ ਆਪ ਇਕੱਠੇ ਹੋ ਕੇ ਨਹੀਂ ਇੱਕ ਵਾਰ ਵੀ ਬੈਠੇ ਕਿ ਆਪਾਂ ਕਰਨਾ ਕੀ, ਆਪਣੀ ਨੀਤੀ ਕੀ ਹੋਣੀ ਚਾਹੀਦੀ ਹੈ। ਦਿੱਲੀ ਵੱਲ ਨੂੰ ਨਹੀਂ ਜਾਂਦੇ। ਇਹ ਸਵਾਲ ਬਿਲਕੁਲ ਤੁਹਾਡਾ ਵਾਜਬ ਹੈ ਕਿ ਜਾਂ ਤਾਂ ਨੀਤੀ ਤਹਿਤ ਲੜਨ। ਚਲੋ ਅੱਗੇ ਆਈਏ ਜੀ, ਇੱਕ ਨੀਤੀ ਤਹਿਤ ਕੇਂਦਰੀ ਏਜੰਸੀਆਂ ਲੱਗੀਆਂ ਨੇ, ਕਹਿੰਦੇ ਵੀ ਪੰਜਾਬ ਦੇ ਭ੍ਰਿਸ਼ਟ ਅਫਸਰ ਅਸੀਂ ਟੰਗਣੇ ਆ, ਪਰ ਉਹ ਅਜੇ ਰੁਕਿਆ ਮਾਮਲਾ ਹਰਚਰਨ ਭੁੱਲਰ ਤੱਕ ਹੈ। ਪਹਿਲਾਂ ਸੀਬੀਆਈ ਆਈ, ਫਿਰ ਵਿਜੀਲੈਂਸ ਆ ਗਈ, ਫਿਰ ਐਕਸਾਈਜ਼ ਵੀ ਵਿੱਚ ਆ ਗਈ ਤੇ ਹੁਣ ਈਡੀ ਵੀ ਆ ਗਈ। ਸੋ ਕਹਿੰਦੇ ਜੀ ਈਡੀ ਨੇ ਪੂਰਾ ਪਲੰਦਾ ਤਿਆਰ ਕਰ ਲਿਆ ਤੇ ਭੁੱਲਰ ਦੀਆਂ ਮੁਸ਼ਕਲਾਂ ਤਾਂ ਹੋਰ ਤਰੀਕੇ ਨਾਲ ਵੱਧ ਗਈਆਂ। ਸੋ ਇਹ ਕਾਫੀ ਮੁਸ਼ਕਲ ਹੈ ਜੀ ਉਹਦੇ ਲਈ ਫਿਰ।
ਉਹ ਤਾਂ ਹੈ ਹੀ ਹੈ, ਜਿਹੜੇ ਫਸ ਗਏ ਕਈਆਂ ਲਈ ਹੋਰ ਵੀ ਮੁਸ਼ਕਲ ਹੈ, ਜਿਹੜੇ ਇਹਦਾ ਇਕੱਲਾ ਇੱਕੋ ਹੀ ਅਸਰ ਨਹੀਂ ਪਏਗਾ, ਸਾਰੇ ਜਿਹੜੇ ਬੰਦਿਆਂ ਦਾ ਕੋਈ ਨਾ ਕੋਈ ਸਹਿਚਾਰ ਹੈ, ਸੰਬੰਧ ਹੈ ਲੈਣ ਦੇਣ ਦੇ ਮਾਮਲੇ ਦੇ ਵਿੱਚ, ਉਹ ਵੀ ਇੱਕ ਲੈਵਲ ਤੇ ਨਤਮਸਤਕ ਹੋਣ ਕੇਂਦਰ ਸਰਕਾਰ 'ਚ ਚਲੇ ਗਏ ਹੋਣਗੇ, ਹੁਣ ਤੱਕ ਜਾ ਰਹੇ ਹੋਣਗੇ ਜਿਹੜੇ ਕੋਈ ਕਿਸੇ ਦਾ ਪੈਰ ਫੜਦਾ ਹੋਊ, ਕਿਸੇ ਪੋਲੀਟੀਸ਼ੀਅਨ ਦਾ, ਕੋਈ ਕਿਸੇ ਦਾ, ਕਿ ਮੈਨੂੰ ਛੱਡੋ ਜੀ, ਕਿਉਂਕਿ ਏਜੰਸੀਆਂ ਤੇ ਵੀ ਇੱਕ ਲੋਕਾਂ ਦਾ ਇਹੀ ਹੈ ਨਾ ਕਿ ਜੇ ਪੋਲੀਟੀਕਲ ਬੰਦੇ ਮੇਰੇ ਨਾਲ ਹੋਣਗੇ ਤਾਂ ਏਜੰਸੀ ਤੋਂ ਵੀ ਛੁਟਕਾਰਾ ਹੋ ਜਾਊਗਾ। ਸਾਡੇ ਕੋਈ ਪੇਸ਼ੇਵਰਾਨਾ ਤਰੀਕਾ ਇਹੋ ਜਿਹਾ ਨਹੀਂ ਹੈ ਕਿ ਜੀ ਜਿੰਨਾ ਮਰਜ਼ੀ ਪੋਲੀਟੀਕਲ ਸਟਰੋਂਗ ਬੰਦਾ ਹੋਵੇ, ਜੇ ਉਹ ਕ੍ਰਾਈਮ 'ਚ ਆ ਗਿਆ ਤਾਂ ਉਹਦੇ ਅੰਜਾਮ ਤੱਕ ਪਹੁੰਚੂਗਾ। ਇਸੇ ਕਰਕੇ ਕੁਝ ਆਈਏਐਸ ਦਾ ਨਾਮ ਵੀ ਆ ਰਿਹਾ ਵਿੱਚ ਇਸ ਸਾਰੇ ਮਾਮਲਿਆਂ ਦੇ ਵਿੱਚ, ਔਰ ਕੋਈ ਇੱਕ ਆਈਏਐਸ ਕਹਿੰਦੇ ਨੇ ਪਹਿਲਾਂ ਰਜਿਸਟਰਾਰ ਰਿਹਾ, ਜਦੋਂ ਦਾ ਕੋਈ ਆਪਸ ਦੇ ਵਿੱਚ ਤਾਲਮੇਲ ਰਿਹਾ, ਦੂਜਾ ਪ੍ਰਮੋਟੀ ਆਈਏਐਸ ਹੈ, ਤੀਜੇ ਅਲੱਗ-ਅਲੱਗ ਟਾਈਪ ਦੇ ਗੱਲ ਜਿਹੜੀ ਦੱਸਦੇ ਨੇ ਜਿਨ੍ਹਾਂ ਦੀ ਗੱਲ ਆ ਰਹੀ ਹੈ। ਤੇ ਹੁਣ ਈਡੀ ਨੇ ਆਫੀਸ਼ੀਅਲੀ ਰਿਕਾਰਡ ਲੈ ਲਿਆ, ਮਤਲਬ ਰਸਮੀ ਤੌਰ ਤੇ। ਪਹਿਲਾਂ ਤਾਂ ਇਹ ਸੀ ਨਾ ਵੀ ਚਲੋ ਇੱਕ ਦੂਜੇ ਨਾਲ ਤਾਲਮੇਲ ਦੇ ਵਿੱਚ ਨੇ, ਤਾਂ ਉਹਦੇ ਚ ਈਡੀ ਜਾਂਦੀ ਹੈ ਮਨੀ ਲਾਂਡਰਿੰਗ ਤੱਕ। ਤੇ ਜਿਹੜੇ ਬਾਹਰਲੇ ਕੇਸ ਨੇ, ਸਪੋਜ਼ ਕਰੋ ਜਿਹੜੇ ਪਹਿਲਾਂ ਚਰਚਾ ਚੱਲ ਰਹੀ ਸੀਗੀ ਕਿ ਦੁਬਈ 'ਚ ਹੋਟਲ ਨੇ, ਕੈਨੇਡਾ ਦੇ ਵਿੱਚ ਫਲੈਟ ਹੈ, ਫਲਾਨੀ ਜਗ੍ਹਾ ਹੈ, ਇਹ ਟਰਾਂਸਫਰ ਪੈਸੇ ਕਿਸ ਢੰਗ ਨਾਲ ਜਾਂਦੇ ਆਉਂਦੇ ਨੇ ਔਰ ਉਹਦੇ 'ਚ ਕੌਣ-ਕੌਣ ਇਨਵੋਲਵ ਨੇ, ਕਿਉਂਕਿ ਇੱਥੇ ਤੱਕ ਕ੍ਰਿਸ਼ਨ ਜਿਹੜਾ ਦਲਾਲ ਹੈ, ਅੱਗੇ ਵੀ ਦਲਾਲ ਕਿਸੇ ਹੋਣਗੇ ਨਾ, ਉਹ ਕਿਸੇ ਦੇ ਰਾਹੀਂ ਭੇਜਦੇ ਹੋਣਗੇ, ਕਿਸ ਤਰੀਕੇ ਨਾਲ ਭੇਜਦੇ ਨੇ, ਇਨਵੈਸਟ ਕਰਦੇ ਨੇ, ਉਹ ਕਾਫੀ ਬੰਦਿਆਂ ਤੱਕ ਇਹ ਸੇਕ ਜਾਣ ਦੀ ਸੰਭਾਵਨਾ ਤਾਂ ਹੈ, ਪਰ ਇਹਨੂੰ ਟਾਈਮ ਲੱਗਣਾ ਉਸੇ ਲੈਵਲ ਦੇ ਉੱਤੇ। ਔਰ ਭੁੱਲਰ ਇੱਕੋ ਕੇਸ ਨਹੀਂ ਹੈ, ਬਾਰ-ਬਾਰ ਜਿਹੜੇ ਲੋਕ ਕਹਿੰਦੇ ਨੇ, ਜਿਵੇਂ ਇਹਨਾਂ ਦਾ ਹੀ ਕੁੰਵਰ ਵਿਜੇ ਪ੍ਰਤਾਪ ਕਹਿੰਦਾ ਵੀ ਬਹੁਤ ਸਾਰੇ ਅਫਸਰਾਂ ਦੇ ਇੰਨੇ ਪੈਸੇ ਪਏ ਹੋਣਗੇ, ਇਕੱਲੇ ਭੁੱਲਰ ਕੋਲ ਨਹੀਂ ਆਏ, ਜੇ ਇੰਨੇ ਆਏ ਨੇ ਇਹ ਤੋਂ ਵੱਧ ਤਾਂ ਉੱਪਰ ਗਏ ਹੀ ਹੋਣਗੇ ਕਿਤੇ, ਅਫਸਰਾਂ ਕੋਲੇ ਵੀ ਔਰ ਪੋਲੀਟੀਸ਼ੀਅਨ ਕੋਲੇ ਵੀ। ਇਹ ਇੱਕ ਨੈਕਸਸ ਹੈ ਜਿਹੜਾ ਮਿਲ ਕੇ ਬਣਦਾ, ਤੇ ਉਹ ਕਿੱਥੇ ਤੱਕ ਪਹੁੰਚੇਗਾ ਅੱਗੇ ਇਹ ਦੇਖਣ ਦਾ ਸਵਾਲ ਹੈ ਅਸਲ ਦੇ ਵਿੱਚ। ਔਰ ਜਿਹੜਾ ਭੁੱਲਰ ਦੇ ਮਾਮਲੇ ਦੇ ਵਿੱਚ ਹੁਣ ਨਵੀਆਂ ਜਿਹੜੀਆਂ ਚੀਜ਼ਾਂ ਆ ਰਹੀਆਂ ਨੇ, ਉਹ 'ਚ ਡਰ ਬਹੁਤ ਨੂੰ ਹੈ, ਕੁਝ ਜੁਡੀਸ਼ੀਅਲ ਅਫਸਰਾਂ ਨੂੰ ਵੀ ਡਰ ਹੈ। ਹਰ ਮਾਮਲੇ 'ਚ ਨਾ ਹਰ ਫੀਲਡ ਦੇ ਮਹੱਤਵਪੂਰਨ ਬੰਦੇ ਹੁੰਦੇ ਨੇ, ਉਹ ਧੰਦਾ ਹੀ ਤਾਂ ਚੱਲਦਾ, ਨਹੀਂ ਤਾਂ ਚੱਲ ਨਹੀਂ ਸਕਦਾ। ਫਿਰ ਇੱਕ ਦੂਜੇ ਨੂੰ ਬਲੈਕਮੇਲ ਕਰਦੇ ਨੇ ਉਹ, ਜੇ ਇੱਧਰ ਉੱਧਰ ਕਰਦੇ ਨੇ, ਨਹੀਂ ਤਾਂ ਕਹਿੰਦੇ ਨੇ ਹਿੱਸਾ ਲੈ ਲੈ। ਨਹੀਂ, ਜਿਵੇਂ ਜੁਡੀਸ਼ੀਅਲ ਕੁਝ ਬੰਦਿਆਂ ਦਾ ਨਾਮ ਵੀ ਆਉਂਦੇ ਨੇ, ਪਹਿਲਾਂ ਰਵੀ ਸਿੱਧੂ ਵੇਲੇ ਵੀ ਜੁਡੀਸ਼ੀਅਲ ਬੰਦਿਆਂ ਦੇ ਨਾਂ ਆਏ ਸੀ, ਉਹਨਾਂ ਨੇ ਆਪਣੇ ਬੱਚੇ ਭਰਤੀ ਕਰਾ ਲਏ ਸੀ ਇਸੇ ਤਰੀਕੇ ਦੇ ਨਾਲ। ਮੰਨ ਲਓ ਉਹਨਾਂ ਦੇ ਤੁਸੀਂ ਦੋ ਜਵਾਕ ਜਿਹੜੇ ਨਹੀਂ ਟੈਸਟ ਪਾਸ ਕੀਤੇ ਭਰਤੀ ਕਰ ਲੈਂਦੇ ਹੋ ਬਿਨਾਂ ਪੈਸੇ ਲਏ ਵੱਧ ਤੋਂ ਵੱਧ, ਦੂਜਿਆਂ ਨੂੰ ਨਾਲ ਕੇ ਅੱਗੇ ਨੂੰ ਜੇ ਕੋਰਟ 'ਚ ਜਾਏਗਾ, ਤੁਸੀਂ ਦੇਖਿਆ ਹੋਣਾ ਰਵੀ ਸਿੱਧੂ ਲਈ ਰਾਤ ਨੂੰ ਅਦਾਲਤ ਲੱਗ ਗਈ ਸੀਗੀ ਹਿਊਮਨ ਰਾਈਟਸ ਤੇ, ਜਦੋਂ ਜਾ ਕੇ ਰਾਤ ਨੂੰ ਬਾਰਾਂ ਇੱਕ ਦੋ ਵਜੇ ਉੱਠ ਕੇ ਜੱਜ ਸਾਹਿਬ ਨੇ ਅਦਾਲਤ ਲਾ ਲਈ ਸੀ।
ਹੂੰ
ਦੂਜਿਆਂ ਨੂੰ ਵਿਚਾਰਿਆਂ ਨੂੰ ਦਿਨੇ ਸੁਣਵਾਈ ਨਹੀਂ ਹੁੰਦੀ, ਕਈ ਵਾਰ ਉਸ ਲੈਵਲ ਤੇ ਨਹੀਂ ਹੁੰਦੇ, ਤੇ ਇਹ ਪ੍ਰਭਾਵ ਤਾਂ ਦਿਖਾਈ ਦੇ ਰਹੇ ਨੇ।
ਸਰਦਾਰ ਹਮੀਰ ਸਿੰਘ ਜੀ, ਅੱਜ ਬਿਹਾਰ ਦੇ ਵਿੱਚ ਪਹਿਲੇ ਗੇੜ ਦੀਆਂ ਵੋਟਾਂ ਨੇ, ਇੱਕ ਸੌ ਇੱਕੀ ਸੀਟਾਂ ਤੇ ਅੱਜ ਪੋਲਿੰਗ ਹੋਣੀ ਹੈ, ਪਰ ਐਨ ਉਹ ਤੋਂ ਇੱਕ ਦਿਨ ਪਹਿਲਾਂ RAHUL GANDHI ਫੇਰ ਸਾਹਮਣੇ ਆਉਂਦੇ ਨੇ ਵੋਟ ਚੋਰੀ ਦੇ ਹਵਾਲੇ ਨਾਲ, ਹਰਿਆਣਾ ਦਾ ਰਿਕਾਰਡ ਲੈ ਕੇ ਆਉਂਦੇ ਨੇ ਕਿ ਹਰਿਆਣਾ ਦੇ ਵਿੱਚ ਇਸ ਤਰੀਕੇ ਨਾਲ ਵੋਟ ਚੋਰੀ ਹੋਈ ਹੈ। ਪਰ ਜਿਸ ਤਰ੍ਹਾਂ ਉਹਨਾਂ ਨੇ ਇਹ ਕਿਹਾ ਕਿ ਇਹੋ ਜਿਹਾ ਹੀ ਬਿਹਾਰ 'ਚ ਵੀ ਹੋਊਗਾ, ਕਿਤੇ ਉਹ ਸੈਲਫ ਗੋਲ ਤਾਂ ਨਹੀਂ ਕਰ ਰਹੇ ਸੀਗੇ ਵੀ ਕਿ ਹਾਂ ਦੇਖੋ ਜੀ ਅਸੀਂ ਤਾਂ ਬਿਹਾਰ ਦੇ ਵਿੱਚ ਇਸ ਸਥਿਤੀ 'ਚ ਪਹਿਲਾਂ ਹੀ ਆ ਜਾਵਾਂਗੇ, ਜਾਂ ਉਹ ਚੁਕੰਨੇ ਕਰ ਰਹੇ ਸੀ ਆਪਣੇ ਲੋਕਾਂ ਨੂੰ? ਉਹਨਾਂ ਦਾ ਵੋਟ ਚੋਰੀ ਦਾ ਮੁੱਦਾ ਐਨ ਚੋਣਾਂ ਤੋਂ ਪਹਿਲਾਂ ਚੁੱਕਣਾ, ਉਹਨੂੰ ਕਿਵੇਂ ਦੇਖਦੇ ਹੋ? ਤੇ ਅੱਜ ਬਿਹਾਰ ਦੀਆਂ ਪਹਿਲੇ ਗੇੜ ਦੀਆਂ ਵੋਟਾਂ ਜੀ।
ਇੱਕ ਗੱਲ ਤਾਂ ਇਹ ਹੈ ਕਿ ਵੋਟ ਚੋਰੀ ਦਾ ਮੁੱਦਾ ਕਾਫੀ ਲੰਮੇ ਸਮੇਂ ਤੋਂ ਕੰਟੀਨਿਊਟੀ 'ਚ ਉਠਾਇਆ ਜਾ ਰਿਹਾ। ਪਹਿਲਾਂ ਕਰਨਾਟਕਾ ਨੂੰ ਲੈ ਕੇ ਇਹਨਾਂ ਨੇ ਉਠਾਇਆ ਕਿ ਆਹ ਹਲਕਾ ਇੱਕ ਵਿਧਾਨ ਸਭਾ, ਉੱਥੇ ਇੰਨੀਆਂ ਵੋਟਾਂ ਇਸ ਤਰੀਕੇ ਦੇ ਨਾਲ ਬਣੀਆਂ ਹੋਈਆਂ ਨੇ। ਫਿਰ ਉਹਨੇ ਕੰਪੇਨ ਵੋਟ ਚੋਰੀ ਦੀ ਕੀਤੀ ਲਗਾਤਾਰ ਦੋ ਵਾਰ ਤਾਂ ਪ੍ਰੈਸ ਕਾਨਫਰੰਸਾਂ ਪਬਲਿਕਲੀ ਪੱਤਰਕਾਰਾਂ ਦੇ ਸਾਹਮਣੇ ਕੀਤੀਆਂ ਜਾਂ ਬਾਕੀ ਕੀਤੀਆਂ, ਜਿਹੜੀਆਂ ਪ੍ਰੈਜੈਂਟੇਸ਼ਨ ਦਿੱਤੀਆਂ ਕਿ ਕਿਵੇਂ ਕਰਦੇ ਨੇ, ਕਿਸ ਢੰਗ ਦੇ ਨਾਲ। ਤੇ ਕਰਨਾਟਕ ਦੀ ਐਸ I T ਨੇ ਵੀ ਕੁਝ ਬੰਦੇ ਨੂੰ ਲੱਭੇ ਜਿਨ੍ਹਾਂ ਦਾ ਪਿਛਲੇ ਦਿਨਾਂ ਦੇ ਵਿੱਚ ਆਇਆ ਸੀ ਕਿ ਛੇ ਹਜ਼ਾਰ ਵੋਟ ਇੱਕ ਹਲਕੇ ਦੀ ਜਿਸ ਢੰਗ ਨਾਲ ਗਈ ਹੈ, ਤੇ ਉਹ ਬੰਦੇ ਨੂੰ ਜਿਹੜੇ ਕੰਪਿਊਟਰ ਵਾਲੇ ਨੂੰ ਡਿਲੀਸ਼ਨ ਕਰਵਾਈ ਹੈ, ਉਹਨੂੰ ਕਿੰਨੇ ਰੁਪਏ ਵੋਟ ਵੋਟ ਦਿੱਤੀ ਹੈ, ਪੰਜਾਹ ਰੁਪਏ ਜਾਂ ਅੱਸੀ ਰੁਪਏ ਜੋ ਬਣਦਾ ਸੀ, ਚਾਰ ਲੱਖ ਅੱਸੀ ਹਜ਼ਾਰ ਰੁਪਈਆ। ਤੇ ਇੱਕ ਤਾਂ ਉਹ ਤਰੀਕਾ ਸੀਗਾ। ਦੂਜਾ ਇਹਨਾਂ ਨੇ ਯਾਤਰਾਵਾਂ ਕੀਤੀਆਂ ਬਿਹਾਰ ਦੇ ਵਿੱਚ, ਵੋਟ ਚੋਰੀ ਆ ਉਹ ਨਹੀਂ ਹੋਣ ਦਿਆਂਗੇ, election commission S I R ਜਿਹੜਾ ਇੰਟੈਂਸਿਵ ਰਿਵੀਜ਼ਨ ਕਰ ਰਿਹਾ ਹੈ ਉਹਨੂੰ, ਉਹਦੇ ਮਾਮਲੇ ਤੇ ਵੀ ਇਹਨਾਂ ਨੇ ਕਾਫੀ ਮੁੱਦਾ ਉਠਾਇਆ ਤੇ ਬਣਾਇਆ ਵੀ ਮੁੱਦਾ ਉਸ ਪੱਧਰ ਦੇ ਉੱਤੇ। ਤੇ ਹੁਣ ਇਹ ਮੁੱਦਾ ਵੀ ਉਹਦੀ ਕੰਟੀਨਿਊਟੀ ਵਿੱਚ ਇਹਨਾਂ ਕੋਲ ਆਇਆ। ਪਰ ਸਵਾਲ ਇਹ ਹੈ ਕਿ ਇਲੈਕਸ਼ਨ ਕਮਿਸ਼ਨ ਜਵਾਬ ਕਿਉਂ ਨਹੀਂ ਦਿੰਦਾ? ਇਲੈਕਸ਼ਨ ਕਮਿਸ਼ਨ ਨੂੰ ਪ੍ਰੈਸ ਕਾਨਫਰੰਸ ਕਰਨੀ ਚਾਹੀਦੀ ਹੈ ਔਰ ਉਹਦੀ ਵੈਰੀਫਿਕੇਸ਼ਨ ਕਰਨੀ ਚਾਹੀਦੀ ਹੈ। ਜਿਵੇਂ ਅੱਜ ਵੀ ਉਹਨੇ ਇੱਕੋ ਹੀ ਗੱਲ ਕਹੀ ਇਲੈਕਸ਼ਨ ਕਮਿਸ਼ਨ ਨੇ ਕਿ ਜੀ ਪਹਿਲਾਂ ਕਿਉਂ ਨਹੀਂ ਉਠਾਇਆ ਮੁੱਦਾ, ਪਹਿਲਾਂ ਸ਼ਿਕਾਇਤਾਂ ਕਿਉਂ ਨਹੀਂ ਕੀਤੀਆਂ? ਮੰਨ ਲਓ ਪਹਿਲਾਂ ਨਹੀਂ ਕੀਤੀਆਂ, ਜੇ ਕੋਈ ਚੀਜ਼ ਬਾਅਦ ਦੇ ਵਿੱਚ ਫੜੀ ਜਾਵੇ, ਜਿਵੇਂ ਹੁਣ ਭੁੱਲਰ ਤੋਂ ਇਹ ਹੁਣ ਫੜੇ ਗਿਆ, ਅਗਲਾ ਕਹਿੰਦਾ ਪਹਿਲਾਂ ਕਿਉਂ ਨਹੀਂ ਕੀਤਾ ਜਦ ਇਹ ਪੈਸੇ ਕੌਣ ਹੋ ਲੈਂਦਾ ਸੀ, ਇਹ ਪਹਿਲਾਂ ਵਾਲੇ ਮਾਮਲੇ ਦੀ। ਇਲੈਕਸ਼ਨ ਕਮਿਸ਼ਨ ਦੀ ਇੱਕ ਜ਼ਿੰਮੇਵਾਰੀ ਹੈ ਕਿ ਉਹ ਰੈਫਰੀ ਨੇ ਦੇਸ਼ ਦੀ ਡੈਮੋਕ੍ਰੇਸੀ ਦੇ, ਜਮਹੂਰੀਅਤ ਦਾ ਜਿਹੜੀ ਗੇਮ ਹੈ, ਇੱਕ ਮੇਲਾ ਜਿਹਨੂੰ ਅਸੀਂ ਕਹਿੰਦੇ ਹਾਂ, ਸਾਰੇ ਲੋਕ ਪਾਰਟੀਸਪੇਟ ਕਰਦੇ ਨੇ, ਇਹ ਉਹਦੀ ਜ਼ਿੰਮੇਵਾਰੀ ਹੈ ਕਿ ਲੋਕਾਂ ਨੂੰ ਇਹ ਲੱਗੇ ਕਿ ਇਹ ਫੇਅਰ ਹੋ ਰਿਹਾ ਹੈ, ਇਹ ਅਜ ਨਿਰਪੱਖ ਹੋ ਰਿਹਾ, ਇਹਦੇ 'ਚ ਕੋਈ ਪੱਖਪਾਤ ਨਹੀਂ ਹੈ। ਇਹ ਲੋਕਾਂ ਨੂੰ ਜਚਾਉਣਾ, ਛੱਡ ਦਿਓ RAHUL GANDHI ਜਾਂ ਕੋਈ ਲੀਡਰ ਜਾਂ ਦੋ ਜਾਂ, ਪਰ ਦੇਸ਼ ਦੇ ਵੋਟਰ ਦੇ ਵਿੱਚ ਇਹ ਮੈਸੇਜ ਕਨਵੇ ਕਰਨਾ। ਹੁਣ ਸਗੋਂ ਅਗਲੀ ਗੱਲ ਕੀ ਹੋ ਗਈ ਜਿਹੜੀ ਉਹਨੇ ਦਿੱਤੀ RAHUL GANDHI ਨੇ ਕਿ ਪੱਚੀ ਲੱਖ ਵੋਟਰ ਇੱਥੇ ਕੱਟੇ ਗਏ ਹਰਿਆਣਾ 'ਚ, ਉਹਨੇ ਇੱਕ ਲਿੰਕ ਦਿੱਤਾ ਕਿ ਆਹ ਲਿੰਕ ਤੇ ਜਾ ਕੇ ਤੁਸੀਂ ਆਪ ਦੇਖ ਸਕਦੇ ਹੋ, ਇਹ ਮਤਲਬ ਇਲੈਕਸ਼ਨ ਕਮਿਸ਼ਨ ਦਾ ਲਿੰਕ ਹੈ। ਉਹ ਇਲੈਕਸ਼ਨ ਕਮਿਸ਼ਨ ਦਾ ਲਿੰਕ ਉੱਡ ਗਿਆ ਜੀ ਉੱਥੋਂ। ਤੇ ਉੱਡ ਕਿਵੇਂ ਗਿਆ? ਜੇ ਇਲੈਕਸ਼ਨ ਕਮਿਸ਼ਨ ਸੱਚਾ ਹੈ ਤਾਂ ਉਹ ਲਿੰਕ ਕਿਉਂ ਵਿਡਰਾ ਕੀਤਾ? ਜਦੋਂ ਉਹਨੇ ਕੀਤਾ ਉਦੋਂ ਕੁਝ ਲੋਕਾਂ ਨੇ ਉਹਨੂੰ ਡਾਊਨਲੋਡ ਕਰਕੇ ਰੱਖ ਲਿਆ, ਉਹ ਅਲੱਗ ਗੱਲ ਹੈ ਬਹੁਤ ਸਾਰੇ ਲੋਕਾਂ ਨੇ, ਔਰ ਜਿਹੜੇ ਲੋਕਾਂ ਨੂੰ ਇਹ ਲੱਗਦਾ ਹੁੰਦਾ ਵੀ ਉੱਡ ਵੀ ਸਕਦਾ ਉਹ ਤਾਂ ਰੱਖ ਲੈਂਦੇ ਨੇ। ਪਰ ਫਿਰ ਵੀ ਜੇ ਅੱਜ ਅਸੀਂ, ਤੁਸੀਂ ਜਾਂ ਜਿਹੜੇ ਵੀ ਹੋਰ ਲੋਕ ਉਹਨੂੰ ਟਰੇਸ ਕਰਦੇ ਹੋਣਗੇ, ਉਹਨੂੰ ਰਹਿਣਾ ਚਾਹੀਦਾ। ਸਗੋਂ ਇਲੈਕਸ਼ਨ ਕਮਿਸ਼ਨ ਕਹੇ ਦੱਸੋ ਇਹ ਚ ਕੀ ਨੁਕਸ ਆ, ਹਾਂ ਆਹ ਲਿੰਕ ਹੈ, ਆਹ ਵੋਟਾਂ ਨੇ, ਮੇਰਾ ਇਹਦੇ ਤੇ ਤਰਕ ਆ ਹੈ। ਇਲੈਕਸ਼ਨ ਕਮਿਸ਼ਨ ਨੂੰ ਡਿਫੈਂਡ ਬੀਜੇਪੀ ਕਰ ਰਹੀ ਹੈ, ਇਲੈਕਸ਼ਨ ਕਮਿਸ਼ਨ ਆਪ ਆਪਣੇ ਆਪ ਨੂੰ ਡਿਫੈਂਡ ਨਹੀਂ ਕਰ ਪਾ ਰਿਹਾ। ਤੁਸੀਂ ਦੇਖੋ, ਉਹ ਤਾਂ ਗਲਤ ਗੱਲ ਹੈਗੀ।
ਦੂਜੀ ਗੱਲ, ਇਹ ਨੈਰੇਟਿਵ ਬਣਾਉਣਾ ਹੁੰਦਾ। ਹੁਣ ਜਿਹੜੀ ਆਪੋਜੀਸ਼ਨ ਹੈ ਬੀਜੇਪੀ, ਉਹ ਤਾਂ ਇਹ ਕਹਿ ਰਹੀ ਹੈ ਕਿ RAHUL GANDHI ਹੋਣੀ ਹਾਰ ਰਹੇ ਨੇ, ਇਸ ਕਰਕੇ ਬਹਾਨਾ ਬਣਾ ਰਹੇ ਨੇ ਜੀ, ਤੇ ਜਿਹਦੇ ਕਰਕੇ ਹੁਣ ਇਹ ਗਰਾਊਂਡ ਬਣਾ ਰਹੇ ਨੇ ਕਿ ਅਸੀਂ ਇਸ ਲਈ ਹਾਰ ਰਹੇ ਹਾਂ। ਦੂਜੇ ਪਾਸੇ ਉਹ ਕਹਿੰਦੇ ਨੇ ਅਸੀਂ ਇੱਕ ਅਸਲੀ ਗੱਲ ਕਹਿ ਰਹੇ ਹਾਂ ਤੇ ਨਾਲ ਸਾਡੀ ਗੱਲ ਇਹ ਲੋਕਾਂ ਦੇ ਵਿੱਚ ਜਾਵੇਗੀ, ਹੋ ਸਕਦਾ ਲੋਕਾਂ 'ਚ ਉਲਟਾ ਅਸਰ ਪੈ ਜੇ ਕਿ ਲੋਕ ਵੋਟ ਉਧਰ ਜ਼ਿਆਦਾ ਪਾਉਣ ਲੱਗ ਜਾਣ, ਪਤਾ ਨਹੀਂ। ਹੁਣ ਇਹ ਤਾਂ ਲੋਕਾਂ ਦੇ ਮਾਈਂਡ ਦਾ ਸਵਾਲ ਹੈ ਤੇ ਕਿੱਧਰ ਜਾਂਦੇ ਨੇ ਕਿੱਧਰ ਨਹੀਂ ਜਾਂਦੇ। ਇਹ ਠੀਕ ਹੈ, ਦੋ ਸੌ ਤਰਤਾਲੀ ਦੇ ਵਿੱਚੋਂ ਇੱਕ ਸੌ ਬਾਈ ਸੀਟਾਂ ਤੇ ਅੱਜ ਵੋਟ ਹੋਣੀ ਹੈ, ਇਹ ਕਾਫੀ ਮਹੱਤਵਪੂਰਨ VOTING ਦਾ ਪੈਟਰਨ ਹੈ। ਦੂਜਾ ਜਿਹੜਾ ਪੜਾਅ ਆਊਗਾ ਉਹ ਕੁਝ ਦਿਨਾਂ ਬਾਅਦ ਫਿਰ VOTING ਹੋਏਗੀ, ਇਹਨੂੰ ਤਾਂ ਦੇਖਿਆ ਜਾਏਗਾ। ਪਰ ਸਭ ਤੋਂ ਬੜਾ ਕੁਐਸਚਨ ਇਹ ਹੈ ਕਿ ਜੇ ਦੇਸ਼ ਦੇ ਵਿੱਚ ਡੈਮੋਕ੍ਰੈਟਿਕ ਪ੍ਰੋਸੈਸ ਤੇ ਹੀ ਭਰੋਸਾ ਉੱਠ ਗਿਆ ਤਾਂ ਇਹ ਡੈਮੋਕ੍ਰੇਸੀ ਦਾ ਫਿਰ ਰੂਲ ਫਿਰ ਪਤਾ ਨਹੀਂ ਕਿਹੋ ਜਿਹਾ ਮਾਹੌਲ ਬਣੇਗਾ। ਤਾਂ ਜਿਹੜਾ ਯੂਥ ਹੈ, ਜਿਹੜਾ ਜੈਨ ਜੀ ਬਾਰ-ਬਾਰ ਗੱਲਾਂ ਕੀਤੀਆਂ ਜਾ ਰਹੀਆਂ ਨੇ, ਕਿਤੇ ਵਿਸਫੋਟਕ ਸਥਿਤੀ ਨਾ ਹੋਵੇ।
ਹੂੰ
ਇਹਦੇ ਲਈ ਇਹ ਬੇਹੱਦ ਜਿਹੜੀਆਂ ਸੰਵਿਧਾਨਕ ਸੰਸਥਾਵਾਂ ਨੇ ਉਹਨਾਂ ਦੀ ਵੀ ਜ਼ਿੰਮੇਵਾਰੀ ਹੈ ਕਿ ਉਹ ਆਪਣਾ ਰੋਲ ਨਿਭਾਉਣ।
ਸਰਦਾਰ ਹਰਮੀਤ ਸਿੰਘ ਜੀ, ਜਾਂਦੇ ਜਾਂਦੇ ਆਪਾਂ ਗੱਲ ਕਰੀਏ ਨਿਊਯਾਰਕ ਦੇ ਬਣੇ ਮੇਅਰ ਮਮਦਾਨੀ ਹੋਰਾਂ ਦੀ, ਕਹਿੰਦੇ ਕਿ ਇੱਕ ਤਾਂ ਟਰੰਪ ਦੇ ਕਿਲੇ 'ਚ ਸੰਨ ਲੱਗ ਗਈ, ਉਹਦੇ ਲਈ ਇਹ ਝਟਕੇ ਵਰਗਾ, ਦੂਸਰਾ ਭਾਰਤੀ ਮੂਲ ਦੇ ਨੇ, ਪੰਜਾਬ ਨਾਲ ਵੀ ਇਹਨਾਂ ਦੇ ਪਰਿਵਾਰ ਦਾ ਕਨੈਕਸ਼ਨ ਹੈ। ਸੋ ਇਹ ਇਹ ਨਿਯੁਕਤੀ ਨੂੰ, ਮੇਅਰ ਦੀ ਚੋਣ ਜਿੱਤਣ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ, ਇਹਦੇ ਚ ਪਹਿਲਾਂ ਤਾਂ ਕਈ ਪਹਿਲੇ ਨੇ, ਮਤਲਬ ਇੱਕ ਤਾਂ ਉਹ ਦੂਜਾ ਚੌਂਤੀ ਸਾਲ ਦਾ ਮੇਅਰ ਹੈ ਜਿਹੜਾ ਦੂਜਾ ਬਣਿਆ, ਯੰਗ ਮੇਅਰ ਬਣਿਆ। ਦੂਜਾ ਟਰੰਪ ਨੇ ਇਹਨੂੰ ਉਦੋਂ ਬਿਆਨ ਦੇ ਕੇ ਬੜਾ ਅਮਰੀਕਾ 'ਚ ਜਾਂ ਦੁਨੀਆ 'ਚ ਇੱਕ ਤਹਿਲਕਾ ਮਚਾਤਾ ਸੀ ਕਿ ਮੈਂ ਇਹਨੂੰ ਬਣਨ ਨਹੀਂ ਦਿੰਦਾ, ਇਹਨੂੰ ਮੈਂ ਜੇਲ੍ਹ ਕਰੂੰਗਾ ਜਾਂ ਫਲਾਨਾ ਕਰੂੰਗਾ। ਇਹੋ ਜਿਹੇ ਬਿਆਨ ਟਰੰਪ ਨਾਰਮਲੀ ਦੇ ਦਿੰਦੇ ਨੇ ਜਿਹੜੇ ਇਹੋ ਜਿਹੇ ਤਰੀਕੇ ਦੇ ਨਾਲ। ਨਿਊਯਾਰਕ ਸ਼ਹਿਰ ਵਰਗੇ ਦੇ ਵਿੱਚ ਟਰੰਪ ਦਾ ਕੈਂਡੀਡੇਟ ਹਾਰ ਜਾਣਾ, ਡੈਮੋਕ੍ਰੈਟਿਕ ਪਾਰਟੀ ਦਾ ਜਿੱਤਣਾ ਚੰਗੇ ਉਹਦੇ ਨਾਲ, ਇਹ ਆਪਦੇ ਆਪ 'ਚ ਇੱਕ ਝਟਕਾ ਤਾਂ ਹੈਗਾ ਹੀ ਹੈ। ਔਰ ਨਹੀਂ ਤਾਂ ਜਿਹੋ ਜਿਹੇ ਕੰਮ ਅਮਰੀਕਾ ਫਸਟ ਦੇ ਨਾਂ ਤੇ ਟਰੰਪ ਕਰਦਾ ਤਾਂ ਲੋਕਾਂ ਨੇ ਵੋਟ ਉਹਨੂੰ ਦੇਣੀ ਚਾਹੀਦੀ ਸੀ। ਦੂਜੀ ਗੱਲ, ਭਾਰਤ ਅੰਦਰ ਇਹ ਚਰਚਿਤ ਇਸ ਚਰਚਾ ਇਸ ਕਰਕੇ ਵੀ ਕਿ ਉਹਦਾ ਭਾਰਤ ਨਾਲ ਸੰਬੰਧ ਹੈ, ਪਰ ਕਿ ਪੰਜਾਬ ਨਾਲ ਵੀ ਸੰਬੰਧ ਹੈ। ਉਹਨਾਂ ਦੀ ਬੈਕਗ੍ਰਾਉਂਡ ਜਿਹੜੀ ਹੈ ਉਹ ਪੰਜਾਬ ਨਾਲ ਹੈ ਜੁੜੀ ਹੋਈ। ਔਰ ਮੀਰਾ ਨਾਇਰ ਜਿਹੜੀ ਨੇ ਉਹਦੇ ਫਾਦਰ ਆਈਏਐਸ ਅਫਸਰ ਸੀਗੇ, ਉੜੀਸਾ ਕੇਡਰ 'ਚ ਚਲੇ ਗਏ ਸੀ ਪਰ ਪੰਜਾਬ ਦੇ ਸੀਗੇ ਉਹ। ਮੀਰਾ ਨਾਇਰ ਬਹੁਤ ਭਾਰਤ ਦੇ ਵਿੱਚ ਪ੍ਰੋਡਿਊਸਰ ਡਾਇਰੈਕਟਰ ਦੇ ਤੌਰ ਤੇ ਚੰਗੀਆਂ ਫਿਲਮਾਂ ਦੇ ਵਾਸਤੇ ਜਾਣਿਆ ਪਛਾਣਿਆ ਨਾਂ ਹੈ ਇੱਕ, ਜਿਹੜੇ ਇਹਨਾਂ ਦੀ ਮਦਰ ਹੈ। ਔਰ ਕੱਲ੍ਹ ਦਾ ਸਗੋਂ ਜਦੋਂ ਇਹ ਪਤਾ ਲੱਗਿਆ, ਪਹਿਲਾਂ ਪਤਾ ਨਹੀਂ ਸੀ ਕਿ ਮੀਰਾ ਨਾਇਰ ਦਾ ਬੇਟਾ, ਜਦੋਂ ਲੋਕਾਂ ਨੂੰ ਲੱਗਿਆ ਟ੍ਰੈਂਡਿੰਗ ਮੀਰਾ ਨਾਇਰ ਜ਼ਿਆਦਾ ਰਹੀ ਇਹਦੇ ਨਾਲੋਂ ਜ਼ਿਆਦਾ, ਕਿਉਂਕਿ ਉਹਨੇ ਜੋ ਕੰਮ ਉਸ ਲੈਵਲ ਦੇ ਉੱਤੇ ਕੀਤਾ। ਇਹਨਾਂ ਗੱਲਾਂ ਨੂੰ ਦੇਖਦੇ ਹੋਏ ਬਾਕੀ ਤਾਂ ਖੈਰ ਕੋਈ ਵੀ ਬੰਦਾ ਬਣਦਾ ਉਹਦੀ ਕਾਰਗੁਜ਼ਾਰੀ ਕਿਹੋ ਜਿਹੀ ਹੁੰਦੀ ਹੈ ਉਸ ਤੋਂ ਬਾਅਦ ਉਹਦੇ ਤੇ ਡਿਪੈਂਡ ਕਰਦਾ, ਪਰ ਫਿਰ ਵੀ ਇਹ ਠੀਕ ਹੈ, ਮਤਲਬ ਭਾਰਤੀ ਔਰ ਪੰਜਾਬੀ ਤਾਂ ਥੋੜ੍ਹੇ ਜਿਹੇ ਜੇ ਉਸ ਮੂਲ ਨਾਲ ਉਹਨਾਂ ਜੜ੍ਹਾਂ ਨਾਲ ਜੁੜੇ ਕੋਈ ਬੰਦਾ ਇਸ ਲੈਵਲ ਤੇ ਬਣਦਾ। ਔਰ ਦੂਜੀ ਗੱਲ, ਟਰੰਪ ਦੇ ਅਗੇਂਸਟ ਕੁਝ ਵੀ ਜਾਂਦਾ ਤਾਂ ਲੋਕਾਂ ਨੂੰ ਇਹ ਲੱਗਦਾ ਦੁਨੀਆ ਪੱਧਰ ਤੇ ਹੁਣ, ਕਿਉਂਕਿ ਟਰੰਪ ਦੇ ਨਾਲ ਤੁਸੀਂ ਦੇਖੋ ਜੁੜ ਗਈਆਂ ਸਾਡੀਆਂ ਕਿੰਨੀਆਂ ਗੱਲਾਂ। ਬਹੁਤੇ ਅਮਰੀਕਾ 'ਚ ਪੰਜਾਬੀ ਡਰਾਈਵਰ ਨੇ ਜਿਨ੍ਹਾਂ ਨੂੰ ਅੰਗਰੇਜ਼ੀ ਨਹੀਂ ਆ ਰਹੀ, ਉਹਨਾਂ ਤੋਂ ਡਰਾਈਵਿੰਗ ਲਾਇਸੈਂਸ ਖੋਹਣ ਲੱਗ ਗਏ ਨੇ, ਮਤਲਬ ਲੈਣ ਲੱਗ ਗਏ ਨੇ ਵਾਪਸ, ਚਾਹੇ ਉੱਥੇ ਸਿਟੀਜ਼ਨ ਵੀ ਹੋ ਗਏ ਉਹ ਡਰਾਈਵਿੰਗ ਕਰਦਿਆਂ ਨੂੰ ਤੀਹ ਤੀਹ ਸਾਲ ਹੋ ਗਏ ਹੋਣ, ਪਰ ਉਹ ਕਹਿੰਦੇ ਨਹੀਂ ਜੀ ਜਾਓ, ਤੁਹਾਡਾ ਕੋਈ ਤੁਸੀਂ ਨਹੀਂ ਕਰ ਸਕਦੇ ਕਿਉਂਕਿ ਅੰਗਰੇਜ਼ੀ ਨਹੀਂ ਆਉਂਦੀ। ਪਹਿਲਾਂ ਭਾਈ ਨਾ ਆਉਂਦਿਆਂ ਹੋਇਆਂ ਵੀ ਤੁਸੀਂ ਉਹਨਾਂ ਨੂੰ ਲਾਇਸੈਂਸ ਦਿੱਤਾ ਹੈ, ਡਰਾਈਵਿੰਗ ਤਾਂ ਉਹਨਾਂ ਨੂੰ ਆਉਂਦੀ ਹੈ, ਡਰਾਈਵਿੰਗ ਹੀ ਕਰ ਰਹੇ ਨੇ ਇੰਨੇ ਸਾਲਾਂ ਤੋਂ। ਤੇ ਇਹ ਜਿਹੜੇ ਨਵੇਂ ਕੋਈ ਨਾ ਕੋਈ ਤਰੀਕਾ ਲੱਭ ਰਹੇ ਨੇ, ਹਰ ਤਰੀਕੇ, ਕਿਸੇ ਨੂੰ ਇੱਧਰ ਭੇਜ ਦੇਣਾ, ਉੱਧਰ ਭੇਜ ਦੇਣਾ, ਕਿਸੇ ਖਾਲੀ ਕਰਨਾ ਕਿਵੇਂ ਨਾ ਕਿਵੇਂ। ਇਹਦੇ ਕਰਕੇ ਵੀ ਇੱਕ ਲੋਕਾਂ ਦੀ ਮਾਨਸਿਕਤਾ ਹੈ ਕਿ ਇਹ ਗਲਤ ਹੋ ਰਿਹਾ, ਔਰ ਜਿਹੜਾ ਵੀ ਬੰਦੇ ਉਹਨੂੰ ਚੁਣੌਤੀ ਦੇਣਗੇ ਤੇ ਉਹਨਾਂ ਦੇ ਲੋਕਾਂ ਦੇ ਵਿੱਚ ਇੱਕ ਭਾਵਨਾਤਮਕ ਥੋੜ੍ਹੀ ਜਿਹੀ ਸਹਿਯੋਗ ਹੋ ਜਾਂਦਾ।
ਬਹੁਤ ਸ਼ੁਕਰੀਆ ਸਰਦਾਰ ਹਮੀਰ ਸਿੰਘ ਜੀ, ਸਾਰੀਆਂ ਖਬਰਾਂ ਤੇ ਵਿਸਥਾਰ ਚਰਚਾ ਕਰਨ ਦੇ ਲਈ ਤੁਹਾਡਾ ਧੰਨਵਾਦ। ਦਰਸ਼ਕਾਂ ਦਾ ਸ਼ੁਕਰੀਆ, ਤੁਸੀਂ ਜੁੜੇ ਰਹੋ ਪੁਲਾਂਘ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।